ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਜਿਹੜੇ ਫਾਰਮ ਤੇ ਦੋਸਤੋ ਵੀਡੀਓ ਬਣਾਉਣ ਪਹੁੰਚੇ ਆ, ਨਾਮ ਆ ਵੀਰ ਦਾ ਪ੍ਰਭ, ਜਿਨ੍ਹਾਂ ਦੇ ਫਾਰਮ ਤੇ ਵੀਡੀਓ ਬਣਾਉਣੀ ਅੱਜ ਆਪਾਂ। 6 ਨਗ ਗਾਵਾਂ ਦੇ ਵਿੱਚ ਤੇ 2 ਮੱਝਾਂ ਦੋਸਤੋ ਹੋਣਗੀਆਂ, ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਗਾਂ ਤੋਕੜ ਗੱਭਣ ਹੋਊਗੀ, ਸੱਜਰ ਸੂਈਆਂ ਗਾਵਾਂ ਵੀ ਹੋਣਗੀਆਂ ਤੇ ਉੱਚੇ ਬੱਚੇ ਦੀਆਂ ਗਾਵਾਂ ਵੀ ਹੋਣਗੀਆਂ ਜੀ। ਕਨਫਰਮ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਦੋਸਤੋ ਸਾਡਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਮੇਰੇ ਵੀਰ ਆਪਣਾ ਹੱਕ ਸਮਝ ਕੇ ਤਸੱਲੀ ਕਰ ਲਿਆ ਕਰੋ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਆਓ ਵੀਰ ਨਾਲ ਕਰਦੇ ਹਾਂ ਗੱਲਬਾਤ, ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖੈਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਮਾਲਕ ਦੀ ਮਿਹਰ ਹੈ ਵੀਰ ਜੀ, ਮਾਲਕ ਦੀ ਮਿਹਰ ਹੈ ਵੀਰ ਜੀ।
ਸ਼ੁਕਰ ਹੈ ਜੀ, ਚੱਲੀ ਜਾਂਦਾ ਵਧੀਆ ਕੰਮ ਕਾਰ? ਸ਼ੁਕਰ ਸ਼ੁਕਰ। ਐਡਰੈਸ ਬੋਲ ਦਿਓ ਵੀਰ ਆਪਣਾ ਇੱਕ।
ਐਡਰੈਸ ਵੀਰ ਜੀ ਮੇਰਾ ਆਪਣਾ ਚਾਟੀਵਿੰਡ ਜੀ।
ਹਾਂਜੀ।
ਵੀਰ ਜੀ ਇੱਥੇ 4 ਕਿਲੋਮੀਟਰ
ਹਾਂਜੀ।
ਗੋਲਡਨ ਗੇਟ ਕੇ ਵੀਰ ਜੀ ਹੈਗਾ 4 ਕਿਲੋਮੀਟਰ ਤੇ ਇਥੋਂ ਤਰਨ ਤਾਰਨ ਪ੍ਰਾਈਮ ਜੀਟੀ ਰੋਡ ਆ ਜਿਹੜਾ, ਉਹ 24 4 ਕਿਲੋਮੀਟਰ ਜੀ।
ਹਾਂਜੀ। ਹਾਂਜੀ, ਠੀਕ ਹੈ ਜੀ।
ਤੇ ਇਥੋਂ ਵੀਰ ਚਾਟੀਵਿੰਡ ਮੇਨ ਪਿੰਡ ਜੀ ਆਪਣਾ ਚਾਟੀਵਿੰਡ।
ਮੇਨ ਚਾਟੀਵਿੰਡ ਵਿਜ਼ਿਟ ਕਰਨੀ ਹੈ ਨਾ, ਠੀਕ ਹੈ ਜੀ।
ਹਾਂਜੀ ਜੀ, ਹਾਂਜੀ।
ਤੇ ਵੀਰ ਜੀ ਆਪਣਾ ਫੋਨ ਨੰਬਰ ਤੇ ਨਾਮ ਦੱਸ ਦਈਏ।
ਫੋਨ ਨੰਬਰ ਵੀਰ ਜੀ 9780911198 ਤੇ ਇੱਕ ਨੰਬਰ ਵੀਰ ਜੀ ਹੋਰ ਲਿਖਾ ਦਿੰਦੇ ਆਪਣਾ ਤੁਹਾਨੂੰ,
ਹਾਂਜੀ। ਹਾਂਜੀ। ਹਾਂਜੀ ਬਾਈ, ਦੂਜਾ ਨੰਬਰ ਬੋਲ ਦਿਓ ਜੀ।
87258 09445 ਵੀਰੇ।
ਹਾਂਜੀ, ਠੀਕ ਹੈ ਜੀ। ਨੰਬਰ ਵੈਸੇ ਵੀਰੋ ਆਪਾਂ ਸਕਰੀਨ ਤੇ ਵੀ ਚਲਾ ਲਾਂਗੇ।
ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ ਚੱਲੂਗਾ ਜੀ।
ਹਾਂਜੀ, ਤੇ ਵੀਰ ਜੀ ਕਿੰਨੇ ਨਗ ਆ ਆਪਣੇ ਕੋਲ ਟੋਟਲ ਅੱਜ?
ਵੀਰੇ ਆਪਣੇ ਕੋਲ 6 ਗਾਵਾਂ ਜੇ, ਜਿਨ੍ਹਾਂ 'ਚ ਇੱਕ ਤੋਕੜ ਗੱਭਣ ਚੈੱਕ ਪਾਸ ਆ, ਇੱਕ ਵੀਰੇ ਤਾਜੀ ਸੂਈ ਨਾੜੂ ਦੇ ਬੱਚਾ ਜੀ।
ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਦੋ ਵੀਰੇ ਮੱਝਾਂ ਹੋਣਗੀਆਂ ਤੇ ਬਾਕੀ 5 ਗਾਵਾਂ ਵੀਰੇ ਬੱਚੇ ਤੋਂ ਬਣਾਉਣਗੇ।
ਤੇ ਹਾਂਜੀ, ਮੱਝਾਂ ਵੀ ਦੋਵੇਂ ਸੂਈਆਂ ਸੂਈਆਂ?
ਹਾਂਜੀ ਵੀਰ ਜੀ, ਇੱਕ ਮੱਝ ਬੱਚੇ ਕੱਟੀ ਤੇ ਮਗਰਾ ਕੱਟੀ ਆ, ਨਾਲ ਤਾਜੀ ਸੂਈ ਆ, ਤੇ ਇੱਕ ਵੀਰੇ ਗੱਭਣ ਜੀ, ਗੱਭਣ ਮੇਰਾ 8-10 ਕਰਦੀ ਜੇ।
ਹਾਂਜੀ, ਠੀਕ ਹੈ ਜੀ। ਸ਼ੁਰੂ ਕਰ ਲਈਏ ਵੀਰ ਆਪਾਂ ਇਸ ਮੱਝ ਤੋਂ ਪਹਿਲਾਂ, ਜਿਹੜੀ ਆ ਮੱਝ ਤਾਜੀ ਸੂਈ ਹੈ, ਨੀਲੀ ਰਾਵੀ ਦੇ ਵਿੱਚ ਜਿਹੜੀਆਂ ਨਿਸ਼ਾਨੀਆਂ ਕਵਰ ਕਰਦੀ ਹੈ।
ਹਾਂਜੀ ਹਾਂਜੀ ਵੀਰੇ,
ਦੱਸੀਏ ਡਿਟੇਲ ਵੀਰਾਂ ਨੂੰ, ਸੂਆ ਕਿੰਨਾ ਸੂਈ ਹੈ ਜੀ?
ਇਹਦੇ ਵੀਰੇ ਤੀਜਾ ਸੂਆ ਸੂਈ ਆ, ਕੋਈ ਦੂਜਾ ਲਾ ਲੇ ਕੋਈ ਪਹਿਲਾ ਲਾ ਲੇ, ਆਪਾਂ ਜਿਹੜਾ ਕਹਿ ਕੇ ਦਵਾਂਗੇ ਨਾ, ਆਪਾਂ ਤੀਜਾ ਸੂਆ ਕਹਿ ਕੇ ਦਵਾਂਗੇ ਓਰੀਜਨਲ ਸੂਈ ਵੀਰੇ ਦਾ।
ਹਾਂਜੀ,
ਆ ਦੂਜੇ ਵੀ ਚੱਲਦੀ ਵੀਰੇ ਝੋਟੀ, ਕਹਿਣ ਨੂੰ ਦੂਜੇ ਵੀ ਕਹਿ ਦੀ ਨਾ ਤਾਂ ਵੀ ਚੱਲਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਾਕੀ ਵੀਰੇ ਝੋਟੀ ਥੱਲੇ ਦੁੱਧ ਇਹ ਵੇਲੇ 13 ਕਿਲੋ ਠੰਡਾ ਦੁੱਧ ਹੋਊਗਾ।
ਜਿਹੜਾ ਚਵਾਈ ਆਪਾਂ ਕਰਾ ਦੇਣੀ ਹੈ।
ਹਾਂਜੀ ਵੀਰੇ, ਮਗਰ ਕੱਟੀ ਆ ਤੇ 13 ਕਿਲੋ ਦੁੱਧ ਇਹ ਵੇਲੇ।
ਠੀਕ ਹੈ ਜੀ। ਬੱਚਾ ਦੋਸਤੋ ਆ ਕੱਟੀ ਜੇ ਮਗਰ ਦੇ, 13 ਕਿਲੋ ਦੁੱਧ ਹੁਣ ਤਿਆਰ ਹੈ। ਸੂਈ ਨੂੰ ਵੀ ਕਿੰਨਾ ਟਾਈਮ ਦੱਸਿਆ?
ਆਹ ਲਓ ਦੋਸਤੋ, ਬੱਚਾ ਆ ਕੱਟੀ ਜੇ, ਚੈੱਕ ਕਰ ਲਿਓ। ਕਿੰਨਾ ਟਾਈਮ ਹੋ ਗਿਆ ਵੀਰ ਜੀ ਸੂਈ ਨੂੰ?
ਵੀਰ ਜੀ ਕੋਈ ਹਫਤਾ 10 ਦਿਨ ਹੋਏ ਸੂਈ ਨੂੰ ਜੀ।
ਹਫ਼ਤੇ ਤੋਂ 10 ਦਿਨ ਦਾ ਟਾਈਮ ਹੈ।
ਬਾਕੀ ਆਪਣੇ ਮੇਰਾ ਵੀਰ ਭਰਾ ਤਸੱਲੀ ਵਾਲੇ ਭੈਣ ਭਰਾ ਸਿਆਣੇ ਆ, 10 ਦਿਨਾਂ ਦੀ ਕੱਟੀ ਹੈਗੀ ਵੀਰ ਜੀ, ਕੋਈ 15 ਦਿਨ ਕੋਈ ਹੋਊਗੀ, 8 ਤੋਂ 10 ਦਿਨਾਂ ਦੀ ਉਹ ਕੱਟੀ ਹੋਊਗੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਵੀਰ ਜੀ ਸਪੈਸ਼ਲ ਗੱਲ ਇੱਕ ਮੈਂ ਦੀ ਇਹ ਆ ਵੀ ਝੋਟੀ ਚਲੋ ਸੀਲ ਸਲਾ ਗਿਆ, ਬਾਕੀ ਚਲੋ ਤੁਹਾਡੇ ਕੈਮਰੇ ਡਰਦੀ ਵੀ ਝੋਟੀ, ਤੇ ਬਾਕੀ ਚਲੋ ਮਾਲਕ ਸੁੱਖ ਰੱਖੇ ਵੀਰ, ਥਣ 6 6 ਹੀ ਬਰਾਬਰ ਚੱਲਦੇ ਦੇ, 6 ਥਣ ਪੈ ਜਿਹੜੇ ਚਲੋ ਕਰਮ ਵਾਲੀ ਆ।
ਹਾਂ, ਹਾਂਜੀ ਹਾਂਜੀ। ਅੱਛਾ, 6 ਥਣ ਹੈ ਜੀ। ਲਓ ਜੀ, ਮੈਂ ਵੇਖਣਾ, ਮੈਂ ਕਿਹਾ 5 ਰੱਖਣੇ।
ਨਹੀਂ ਨਹੀਂ, 6 ਥਣ ਵੀਰੇ 6 ਬਰਾਬਰ ਚੱਲਦੇ, ਬਰਾਬਰ ਪਸਮਾ ਹੋਵੇ, ਬਰਾਬਰ ਝੋਟੀ ਚਵਾਊਗੀ
ਲਓ ਜੀ ਦੋਸਤੋ, ਵੇਖੋ ਵੇਖੋ ਮਾਲਕ ਨੇ ਕਿੱਡੀ ਕਿੱਡੀ ਵੱਡੀ ਦਾਤ ਮਾਲਕ ਨੇ ਬਖਸ਼ੀ, 6 ਥਣ ਦੋਸਤੋ ਮੱਝ ਦੇ।
ਵੀਰੇ, ਲੱਭਦੇ ਨਹੀਂ ਗਏ 6 ਥਣ ਜਿਹੜੇ।
ਹਾਂਜੀ ਹਾਂਜੀ, ਆਹ ਕਰ ਲਓ ਚੈੱਕ ਜੀ।
ਚਲੋ 5 ਦੇ ਵੀਰ ਜੀ ਵੇਖੇ ਨਾ ਭਰ ਕੇ ਦੇ, ਪਰ 6 ਥਣ ਕਰਮ ਵਾਲੇ ਫਿਰ 6 ਬਰਾਬਰ ਹੈ ਵੀਰੇ, ਭਾਵੇਂ ਗਾੜੀਆਂ ਗਾਲਾ ਪਛਾੜਨੇ ਪਛਾੜ ਚਵਾਂ 6 ਤੇ 6 ਛੇਆਂ ਚ ਬਰਾਬਰ ਆਉਣਗੀਆਂ, ਜਿੰਨੇ ਜਿੰਨੇ ਆਉਣਗੀਆਂ ਬਰਾਬਰ ਆਉਣਗੀਆਂ, ਭਾਵੇਂ ਤੀਰ ਚੁੱਕੇ ਚੋਲੇ।
ਹਾਂਜੀ, ਧਾਰਾਂ ਛੇਆਂ ਚ ਬਰਾਬਰ ਆਉਂਦੀਆਂ। ਲਓ ਜੀ, ਕਰੋ ਗੱਲ। ਬਹੁਤ ਵਧੀਆ ਗੱਲ ਹੈ ਦੋਸਤੋ, ਮੇਰੇ ਚੈਨਲ ਤੇ ਵੀਡੀਓ ਇਹ ਕਰਮਾਂ ਵਾਲੀ ਮੱਝ ਦੀ ਪਹਿਲੀ ਹੈ, ਛੇਆਂ ਥਣਾਂ ਵਾਲੀ ਮੱਝ ਦੀ। ਛੇ ਥਣ ਦੋਸਤੋ ਮੈਂ ਤੁਹਾਨੂੰ ਵਿਖਾ ਦੂੰਗਾ ਜੀ।
ਖੈਰਾ ਸਾਹਿਬ ਇਹੋ ਜਿਹੀਆਂ ਮਾਵਾਂ ਕੇ ਧੀਆਂ ਧੀਆਂ ਘਰ ਘਰ ਨਹੀਂ ਜੰਮਦੀਆਂ, ਬਾਕੀ ਸਾਰੀ ਸਾਫ ਹੈ ਝੋਟੀ ਜਿੰਨੀ ਵੀ ਆ,
ਹਾਂਜੀ ਹਾਂਜੀ। ਅੱਛਾ ਵੀਰ ਜੀ, ਥਣ ਤਿੰਨ ਹੀ ਇਸ ਪਾਸੇ ਤੇ ਤਿੰਨ ਹੀ ਉਸ ਪਾਸੇ।
ਤਿੰਨ ਹੀ ਉਹ ਪਾਸੇ ਵੀਰੇ, 6 ਥਣ ਬਰਾਬਰ ਹੈ ਇਹਦੇ।
ਅੱਛਾ, ਬਰਾਬਰ ਦੇ ਲੱਗੇ ਹੋਏ। ਠੀਕ ਹੈ ਜੀ, ਤੋੜ ਕੇ ਵਿਖਾਈਏ ਵੀਰ ਜੀ।
ਬਾਕੀ ਆਪਾਂ ਤੋੜ ਕੇ ਵਿਖਾ ਦੇ ਸਾਰੀ ਜਗ੍ਹਾ ਵਿਖਾ ਦਨੇ ਇਹਨੂੰ।
ਹਾਂਜੀ, ਲਓ ਜੀ, ਕਰੋ ਚੈੱਕ ਜੀ।
ਮੇਰੇ ਕੋਲ ਡਰਨੀ, ਤੁਸੀਂ ਖੋਲੋ ਮੜੀ ਜੀ, ਮੇਰੇ ਕੋਲ ਡਰੂਗੀ ਨਾ
ਲਓ ਜੀ, ਚੈੱਕ ਕਰ ਲਓ। ਤੋੜ ਦੇ, ਤੋੜ ਦੇ, ਲੰਮੀ ਤੋੜ ਦੇ ਥੋੜ੍ਹੀ। 6 ਥਣ ਦੋਸਤੋ ਮੱਝ ਦੇ ਤੇ 6 ਹੀ ਥਣ ਦੋਸਤੋ ਬਰਾਬਰ ਦੇ, ਤਿੰਨ ਥਣ ਬਹਿਣੀ ਵਾਲੇ ਉਲਟ ਬਹਿਣੀ ਵਾਲੇ ਪਾਸੇ ਤੇ ਤਿੰਨ ਹੀ ਬਹਿਣੀ ਵਾਲੇ ਪਾਸੇ। ਤੇ ਪ੍ਰਭ ਵੀ ਦੱਸਦਾ ਵੀ ਛੇਆਂ ਥਣਾਂ ਦੇ ਵਿੱਚ ਧਾਰਾਂ ਜਿਹੜੀਆਂ ਬਰਾਬਰ ਦੀਆਂ।
ਵੀਰੇ, ਬਰਾਬਰ ਆਉਣੀਆਂ ਧਾਰਾਂ, ਜੇ ਧਾਰ ਦਾ ਫਰਕ ਹੋਊ ਨਾ ਤੇ ਆਪਾਂ ਜ਼ਿੰਮੇਵਾਰ ਹਾਂ ਵੀਰੇ।
ਠੀਕ ਹੈ ਜੀ।
ਬਾਕੀ ਭੈਣ ਭਰਾ ਨੇ ਪੈਸੇ ਖਰਚਣੇ ਵੀਰੇ, ਦੋ ਟਾਈਮ ਤਸੱਲੀ ਕਰ ਖੜੇ ਆਪਣੀ।
ਆਹ ਲਓ ਜੀ, 13 ਕਿਲੋ ਦੁੱਧ ਕਰਮਾਂ ਵਾਲੀ ਥੱਲੇ ਤੇ ਬੱਚਾ ਮਗਰ ਦੇ, ਕੱਟੀ ਸੋਹਣੀ ਸੁਨੱਖੀ। ਕੱਦ ਕਾਠ ਮੈਂਹ ਦਾ ਚੈੱਕ ਕਰ ਲਓ, ਪੂਰੀ ਰਾਜੀ, ਪੂਰੀ ਜੰਮੀ ਪਲੀ। ਵੇਖੋ ਜੀ, ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ, ਹਨਾ।
ਬਾਕੀ ਵੀਰੇ ਆਪਣੀ ਸਮਝ ਲਾਵੇ ਕੋਈ, ਆਪਾਂ ਨੂੰ ਘਰਾਂ ਦੂਜੇ ਕਹਿ ਦਿੱਤੀ ਵੀਰੇ।
ਹਾਂਜੀ, ਠੀਕ ਹੈ ਜੀ। ਲਓ ਜੀ, ਕਰ ਲਓ ਕੱਦ ਕਾਠ ਚੈੱਕ ਇਹਦਾ ਮੈਂ ਦਾ।
ਹਾਂਜੀ, ਪਰ ਆਪਾਂ ਤੀਜੇ ਕਰਕੇ ਦੇਵਾਂਗੇ ਵੀਰੇ।
ਲਓ ਜੀ, ਆਰਡਰ ਵਾਲੇ ਪਾਸੇ ਦੋਸਤੋ ਧਿਆਨ ਮਾਰੀਏ ਤੇ ਵੇਖੋ ਦੋਸਤੋ, ਪੰਡਾ ਹੀ ਪਾਈ ਫਿਰਦੀ ਹੈ। ਕਰੋ ਚੈੱਕ ਜੀ। ਆਹ ਲਓ ਜੀ, ਵੇਖੋ ਸੂਤ ਆ ਆਰਡਰ ਲੱਗਾ ਜੀ, ਚੈੱਕ ਕਰ ਲਿਓ ਦੋਸਤੋ। ਇਹ ਇੱਕ ਸਪੈਸ਼ਲ ਨਗੀਨਾ ਵਾ, ਵੀਡੀਓ ਦੇ ਲਾਸਟ ਵਿੱਚ ਤੋੜ ਕੇ ਕਰਾਂ ਚੰਗੀ ਤਰ੍ਹਾਂ ਫੇਰ ਦਿਖਾਊਂਗਾ। 6 ਥਣ ਮੱਝ ਦੇ, ਗੋਡ ਗਿਫਟ ਲੱਗਾ ਇਹਨੂੰ। ਲਓ ਜੀ, ਚੈੱਕ ਕਰੋ ਜੀ।
ਬਾਕੀ ਵੀਰੇ ਦੇਖੋ ਮੇਰਾ ਭਰਾ, ਕੋਈ ਮੱਝ ਨੂੰ ਰੁਪਈਏ ਦਾ ਟਾਈਮ ਨਹੀਂ ਹੈਗਾ।
ਹਾਂਜੀ,
ਦੇਖੋ ਮੈਂ ਸੂਲ ਤੱਕ ਲਈ ਫਿਰਦੀ ਨਾ ਡਰ ਵੀਰੇ, ਤਸੱਲੀ ਵਾਲੀ ਮੱਝ ਆ।
ਮੈਂ ਦੱਸਤਾ ਵੀਰ ਜੀ ਪਹਿਲਾਂ, ਮੈਂ ਕਿਹਾ ਵੇਖੋ ਜੀ, ਕਰੋ ਚੈੱਕ, ਹੈ ਨਾ।
ਬਾਕੀ ਵੀਰੇ ਜਦੋਂ ਮੇਰੇ ਮੱਝ ਮੈਲਾ ਮਾਰ ਕੇ ਨਾ ਦੁੱਧ 15 ਕਿਲੋ ਭਰ ਜੂਗੀ, ਬਾਕੀ ਆਪਣੀ ਦੁੱਧ 13 ਕਿਲੋ ਦੀ ਗਰੰਟੀ ਆ।
ਹਾਂ, ਠੀਕ ਹੈ ਜੀ। ਬਾਕੀ ਦੁੱਧ ਜਿਹੜਾ ਵੀਰ ਖੜੂਗਾ ਉਹ ਸੇਵਾ ਤੇ ਆ ਦੁੱਧ, ਹੈ ਨਾ।
ਬਾਕੀ ਦੁੱਧ ਵੀਰੇ ਸੇਵਾ ਦਾ ਨਾਲ ਗਰੰਟੀਆਂ ਸ਼ਾਦੀਆਂ ਸਾਰੀਆਂ ਦੇ ਦੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਨਾ ਇਹ ਗੱਲ ਦੀ ਆਪਣੀ ਗਰੰਟੀ ਆ ਵੀ ਦੁੱਧ 13 ਕਿਲੋ ਭਾਂਡੇ ਪੈਂਦਾ ਇਹ ਵੇਲੇ, ਕੋਈ 2 ਟਾਈਮ ਚੋਲੇ, ਕੋਈ 4 ਟਾਈਮ ਚੋਲੇ ਵੀਰੇ, ਆਪਣੀ ਤੇ ਘਰੇ ਦੀ ਗਰੰਟੀ ਹੈ ਵੀਰੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੀ ਮੁੱਲ ਕਰਨਾ ਦਾ ਪ੍ਰਭ?
ਮੁੱਲ ਵੀਰੇ 1.25 ਲੱਖ ਰੁਪਈਆ ਜੇ।
1,25,000 ਰੁਪਏ,
ਹਾਂਜੀ, 1,25,000, 1,13,000 ਝੋਟੀ ਦੇਣੀ ਵੀਰੇ ਆਪਾਂ। ਹਾਂਜੀ, ਇਹਦਾ ਕੋਈ ਆਪਾਂ ਵਾਰ-ਵਾਰ ਸਹੀਆਂ ਨਹੀਂ ਕਰਨੀਆਂ 2000 4 3000, 1,13,000 ਝੋਟੀ ਦੇਣੀ ਵੀਰੇ।
1,13,000, ਇੱਕੇ ਵਾਰੀ 12,000 ਰੁਪਏ ਛੋੜ ਕਰ। ਲਓ ਜੀ ਦੋਸਤੋ, ਡਿਮਾਂਡ ਵੀਰ ਨੇ 1,25,000 ਰੁਪਏ ਰੱਖੀ ਹੈ। 1,13,000 ਚ ਤੁਹਾਡਾ ਆਇਆਂ ਗਿਆ ਦਾ ਮਾਨ ਤਾਨ ਜਿਹੜਾ ਜ਼ਰੂਰ
ਹਾਂਜੀ, ਬਾਕੀ ਵੀਰੇ ਕੋਈ ਐਡਾ ਤੋੜ ਭੱਜ ਮੰਨਣ ਵਾਲਾ ਚ ਕੋਈ ਭੈਣ ਭਰਾ ਫੋਨ ਲਾਵੇ, ਮਾਣ ਕਰਾਂਗੇ ਜ਼ਰੂਰ, ਕਿ ਜਿੰਨੇ ਜੋਗੇ ਕਰਾਂਗੇ ਵੀਰ ਜੀ, ਕਰਾਂਗੇ।
ਥੋੜਾ ਬਹੁਤਾ ਮਾਨ ਤਾਨ ਹੋਊਗਾ, ਹਨਾ। ਹਾਂਜੀ ਹਾਂ, ਠੀਕ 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 ਹੈ।
ਹਾਂਜੀ, ਬਾਕੀ ਭੈਣ ਭਰਾ ਆਪਣੀ ਤਸੱਲੀ ਕਰਕੇ ਖੜੇ।
ਲਓ ਮੁੱਲ ਦੋਸਤੋ ਬਿਲਕੁਲ ਵੀਰ ਨੇ ਜਾਇਜ਼ ਕੀਤਾ ਵਾ, 1,13,000।
ਬਾਕੀ ਵੀਰੇ ਛਿਆਂ ਥਾਂ ਝੋਟੀ ਤੁਸੀਂ ਚਲੋ ਕਰਮਾਂ ਨਾਲ ਮਿਲਦੀਆਂ ਕਿਤੇ ਜੋ ਆਪ ਸਮਾਜ ਝੋਟੀ ਦਾ ਰੂਹ ਵਰਗਾ ਚੋਲਾ ਪੋਲਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਸ ਇਹ ਵੀਰੇ ਗੱਬਣ ਜੇ ਮੈਂ ਹਫਤਾ ਖਾਨ ਖੜਦੀ ਏ, ਹਫਤਾ ਖਾਨ ਖੜਦੀ ਵੀਰ ਜੀ।
ਲਓ ਜੀ, ਇਹਦੋਂ ਅੱਗੇ ਜੀ 2 ਨੰਬਰ ਦੀ ਦੱਸੀ। ਕਿੰਨਾ ਟਾਈਮ ਖੜਦੀ? ਹਫਤਾ ਹਫਤਾ। ਸੂਆ ਕਿੰਨਾ ਸੂਣੀ ਵੀਰੇ?
ਸੂਆ ਵੀ ਤੀਜਾ ਸੂਗੀ ਯਾਰ ਕੋਈ
ਲਓ ਜੀ, ਦੁੱਧ ਲਾਉਣਾ ਇਹਨੇ ਕਰਮਾਂ ਨੇ ਸ਼ੁਰੂ ਕਰਤਾ, ਜਾ ਕਰ ਲਓ ਚੈੱਕ।
ਇਹਨੇ ਮਾਲਕ ਸੋਹਣੀ ਬਣ ਗਈ ਵੀ ਮੈਂ
ਹਾਂਜੀ, ਸੂਆ ਦੋਸਤੋ ਦੂਜਾ ਸੂਣੀ ਜੇ, ਇੱਕ ਹਫਤੇ ਦਾ ਟਾਈਮ।
ਨਹੀਂ ਤੀਜਾ ਸੂਗੀ ਪਿੰਦਰ, ਤੀਜਾ ਦੂਜੇ ਤੀਜਾ ਤੀਜਾ ਕਰ ਦੇਣਾ ਆਪਾਂ ਨੂੰ ਦੂਜਾ ਕਹੇ ਤੇ ਆਪਾਂ ਤੀਜਾ ਕਰਕੇ ਦੇਵਾਂਗੇ।
ਅੱਛਾ, ਤੀਜਾ ਸੂਣੀ। ਤੋਰੋ ਜੀ ਇਹਨੂੰ।
ਲਓ ਜੀ ਲਓ,
ਆ ਲਓ ਦੋਸਤੋ, ਕਰੋ ਚੈੱਕ ਜੀ। ਸੂਆ ਦੋਸਤੋ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ, ਜਿਹੜਾ ਵੀਰ ਖਰੀਦਣਾ ਹੋਊਗਾ।
ਆਪਣੀ ਸਮਝ ਕਰੇ ਵੀਰੇ ਕੋਈ ਸਾਰੇ ਸਿਆਣੇ ਭੈਣ ਭਰਾ।
ਹਾਂਜੀ, ਇੱਕ ਹਫਤੇ ਦਾ ਟਾਈਮ ਅਜੇ ਪਿਆ, ਵੱਧ ਵੀ ਖੜ ਸਕਦੀ ਹੈ। ਪਿੱਠ ਪੁੜੇ ਦੀ ਚੌੜਾਈ ਸੋਹਣੀ ਹੈ ਜੀ। ਇਹ ਦੁੱਧ ਲਾਉਣਾ ਸ਼ੁਰੂ ਕਰ ਦਿੱਤਾ ਕਰਮਾਂ ਵਾਲੀ ਨੇ। ਲਓ ਜੀ, ਕਰ ਲਓ ਚੈੱਕ, ਸੋਹਣਾ ਅਡਰ ਤਿਆਰ ਕਰ ਲੂਗੀ।
ਨਹੀਂ ਨਹੀਂ, ਬਹੁਤ ਸੋਹਣਾ ਜੀ, ਬਹੁਤ ਸੋਹਣਾ,
ਲਓ ਜੀ, ਚੈੱਕ ਕਰ ਲਓ। ਬਾਕੀ ਗੱਭਣਿਆ ਪਸ਼ੂ ਦੋਸਤੋ ਟਿੱਪ ਕੇ ਥਣਾਂ ਦੀ ਪਾਸ ਕਰਕੇ ਤਸੱਲੀ ਮੇਰੇ ਵੀਰ ਆਪਣੀ ਜ਼ਰੂਰ ਕਰ ਲਿਆ ਕਰੋ। ਆ ਲਓ ਜੀ, ਬਿਲਕੁਲ ਦੋਸਤੋ ਬਰੀਕ ਚਮੜੀ ਦੀ ਮੱਝ, ਚੈੱਕ ਕਰ ਲਓ, ਕੱਦ ਕੱਦ ਪੂਰਾ।
ਬਿਲਕੁਲ ਚਮੜੀ ਬਿਲਕੁਲ ਵੀਰ ਜੀ ਆਖੋ ਰਬੜ ਵਰਗੀ ਚਮੜੀ ਜੀ।
ਹਾਂਜੀ, ਲਓ ਜੀ, ਚੈੱਕ ਕਰੋ ਜੀ।
ਬਾਕੀ ਤਸੱਲੀ ਇਸ ਚੀਜ਼ ਦੀ ਵੀਰ ਜੀ, ਕੋਈ ਆਪਾਂ ਨੂੰ ਪੱਕਾ ਬਿਆਨਾ ਪਾਵੇ ਦਾ, ਮੈਂ ਸੌਦਾ ਕਰਨ ਤੋਂ ਪਹਿਲਾਂ ਪੱਕਾ ਬਿਆਨਾ ਪਾਵੇ।
ਹਾਂਜੀ ਹਾਂਜੀ, ਠੀਕ ਹੈ ਜੀ,
ਦੁੱਧ 14 ਕਿਲੋ ਮੈਂ ਠੰਡਾ 15 ਕਿਲੋ ਦੀ ਗਰੰਟੀ ਹੋਊ ਆਪਣੀ, 14-15 ਕਿਲੋ ਤੇ ਮੈਂ ਚਵਾ ਕੇ ਦਊਂਗਾ।
ਠੀਕ ਹੈ ਜੀ, ਠੀਕ ਹੈ ਜੀ।
ਅੱਜ ਤੋਂ 20 ਦਿਨਾਂ ਨਾ ਮੱਝ ਆਪਣੇ ਚੈਨਲ ਤੇ ਵੀਡੀਓ ਚੱਲਣ ਡਈ ਆ, 20 ਦਿਨਾਂ ਨਾਲ ਮੱਝ ਦੁੱਧ ਤਿਆਰ ਕਰਕੇ ਨਾ ਤੇ 20 ਦਿਨਾਂ ਵਿੱਚ ਚਵਾ ਕੇ ਦਵਾਂਗਾ ਮੈਂ ਇਹਦੀ ਤਸੱਲੀ ਵਾਲੀ ਮੈਂ ਵੀਰੇ, ਕੋਈ ਓਡੀ ਖੋਲਾ ਨਹੀਂ ਹੈਗਾ ਇਹ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਕੀ ਮੁੱਲ ਕਰਨਾ ਜੀ ਇਹਦਾ?
ਇਹਦਾ ਵੀਰੇ ਮੁੱਲ ਜੋ ਮਰਜ਼ੀ ਕਰੀਏ, ਇਹਦਾ ਹੈਲੇ ਦਾ ਮੁੱਲ, ਇਹਦਾ ਹੈਲੇ ਗੱਭਣ ਦਾ ਮੁੱਲ ਆ, ਇਹਦਾ 1.20 ਮੁੱਲ ਜੀ ਵੀਰੇ।
1,20,000 ਰੁਪਏ।
ਹਾਂਜੀ ਵੀਰੇ, ਇਹ 10,000 ਦਾ ਮਾਨ ਕਰਨਾ ਵੀਰੇ ਆਪਾਂ, 1.10 ਦੀ ਪੂਰੀ ਦੇਣੀ ਵੀਰੇ ਆਪਾਂ।
ਕਿੰਨਾ ਕੁ ਮਾਨ ਤਣੇ ਚੋਂ? 1,10,000 ਹੋ ਗਏ। ਗੁੰਜਾਇਸ਼ ਹੈ ਹੋਰ ਕੋਈ?
ਨਹੀਂ ਬਾਕੀ ਕੋਈ ਨਹੀਂ ਵੀਰ ਜੀ, ਸੂਣ ਤੇ ਗੱਭਣਾ ਕੋਈ ਭੈਣ ਭਰਾ ਆਪਣੀ ਤਸੱਲੀ ਨਾਲ ਖੜੇ, ਕੋਈ ਨਹੀਂ ਕਰ ਦਾਂਗੇ ਵੀਰ ਜੀ।
ਜਿਹੜਾ ਮੁੱਲ ਇਹ ਕੀਤਾ ਆਪਾਂ 1,10,000 ਰੁਪਏ ਇਹਦਾ ਗੱਬਣ ਗੱਬਣ ਦਾ।
ਗੱਭਣ ਗੱਭਣ ਦਾ ਵੀਰੇ ਜਦੋਂ ਤਿਆਰ ਹੋ ਗਈ ਨਾ ਤੇ ਮੈਂ ਡੇਢ ਦੀਆਂ ਵੀ ਫਿਰ ਫਾਇਦਾ ਕੀ ਆ।
ਹਾਂ, ਠੀਕ ਹੈ ਜੀ।
ਵੱਡਾ ਵੀਰੇ ਵੱਡੀ ਨਿੱਕੀ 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 ਮੋਟੀ ਥੋੜੀ ਮੈਂ ਉਹ ਬਾਕੀ ਲਿੱਸੀ ਥੋੜੀ ਵੀਰੇ, ਚਮੜੀ ਪਤਲੀ ਵਰਗੀ ਵੇਖੋ।
ਲਓ ਦੋਸਤੋ, ਕਰ ਲਓ ਚੈੱਕ। ਆ ਲਓ ਜੀ, ਕਰੋ ਚੈੱਕ। 1,20,000 ਰੁਪਇਆ ਡਿਮਾਂਡ ਰੱਖੀ, 1,10,000 ਦੇ ਵਿੱਚੋਂ ਤੁਹਾਡਾ ਆਇਆ ਜਾਂਦਾ ਮਾਨ।
1,10,000 ਦੀ ਕੋਈ ਨਹੀਂ ਭੈਣ ਭਰਾ ਜਿਹਨੇ ਜੋ ਅੱਗੇ ਵੀਰੇ ਮਾਨਤਾਨ ਕਰਾਂਗੇ ਭੈਣ ਭਰਾਵਾਂ ਦਾ, ਮੋੜਨਾ ਨਹੀਂ ਆਪਾਂ ਕਿਸੇ ਨੂੰ ਵੀਰੇ।
ਠੀਕ ਹੈ ਜੀ, ਠੀਕ ਹੈ ਜੀ। ਇਹਦੋਂ ਅੱਗੇ ਵੀਰ ਜੀ ਗਾਵਾਂ ਵਾਲੇ ਪਾਸੇ ਆਈਏ ਜੀ।
ਹਾਂਜੀ ਵੀਰੇ, ਗਾਂ ਜੇ ਦੋਗੇ ਇਹਦੇ ਥੱਲੇ ਵੀਰ ਜੀ ਦੁੱਧ 14 ਕਿਲੋ ਚੋਕ ਰਿਹਾ ਭਾਂਡੇ 'ਚ ਪਾ ਕੇ ਕੋਈ, ਤੇ ਬੱਚਾ ਨਹੀਂ ਵੀਰੇ ਮਗਰ ਆ ਕੇ ਦੇ ਦੋਵੇਂ ਨਹੀਂ ਪਹਾੜੇ ਤੇ ਭਾਵੇਂ ਉਹਦਾ ਮੰਗਾ ਥੱਲੇ ਪਾ ਕੇ ਬਹਿ ਜਾਓ, ਕੋਈ ਚੱਕਰ ਨਹੀਂ ਹੋਇਆ ਗਾਵਾਂ ਨੂੰ।
ਹਾਂਜੀ, ਦੱਸੋ ਜੀ। ਹਾਂਜੀ, ਦੋਵੇਂ ਟਾਈਮ ਪਹਾੜੇ ਤੇ ਮਿਲਦੀ ਹੈ, ਉਦਾਂ ਭਾਵੇਂ ਚੋਲੋ। ਠੀਕ ਹੈ ਜੀ। ਧਾਰਾਂ ਤੂੰ ਐ ਬਰਾਬਰ ਵਧੀਆ।
ਹਾਂ ਬਿਲਕੁਲ ਬਰਾਬਰ ਵੀਰ ਜੀ।
ਸੂਆ ਕਿੰਨਾ ਸੂਈ ਹੈ?
ਸੂਆ ਵੀਰ ਤੀਜਾ ਵੀ ਹੋ ਗਿਆ ਇਹਦਾ।
ਤੀਜਾ ਸੂਆ।
ਹਾਂਜੀ, ਸੂਈ ਨੂੰ ਇਹਨੂੰ ਵੀਰ ਜੀ 2-2.5 ਮਹੀਨੇ ਹੋ ਗਏ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? 2 ਤੋਂ 2.5 ਮਹੀਨੇ ਦਾ ਟਾਈਮ।
ਹਾਂਜੀ ਹਾਂਜੀ, ਆਪਣਾ ਵੀਰੇ ਬੱਚਾ ਨਹੀਂ ਹੈਗਾ, ਆਪਾਂ ਕਹੀਏ 15 ਦਿਨਾਂ ਸੂਈ ਆ, ਇਹ 2 ਮਹੀਨੇ ਸੂਈ ਆ, ਗਲਤ ਕੰਮ ਨਹੀਂ ਕਰਨਾ।
ਠੀਕ ਹੈ ਜੀ, ਕੱਢੋ ਜੀ।
2-2.5 ਮਹੀਨੇ ਹੋ ਗਏ ਨੇ ਸੂਈ ਨੂੰ, ਕੋਈ 3 ਵੀ ਮੰਨ ਲੈ, ਕੋਈ 2.5 ਮੰਨ ਲੈ, 2 ਵੀ ਮੰਨ ਲੈ, ਆਪਣੀ ਸਿਰਦਰਦੀ ਕਰੇ ਵੀਰੇ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਵਿਖਾਈਏ ਮੜੀ।
ਆਪ ਵੀਰੇ ਚੋ ਕੇ ਲੈ ਜਾਓ, ਦੁੱਧ ਪੈਂਦਾ ਆਪਣੇ ਭਾਂਡੇ 'ਚ।
ਠੀਕ ਹੈ ਜੀ। 14 ਕਿਲੋ ਦੁੱਧ ਦੱਸਿਆ ਜੇ ਨਾ।
ਹਾਂਜੀ ਵੀਰ ਜੀ, ਹਾਂਜੀ।
ਲਓ ਜੀ, 14 ਕਿਲੋ ਦੁੱਧ ਦੋਸਤੋ ਮੌਕੇ ਦਾ ਤਿਆਰ ਹੈ। ਸੂਈ ਨੂੰ 2-2.5 ਮਹੀਨੇ ਦਾ ਟਾਈਮ ਹੋ ਗਿਆ ਜੇ।
ਇਹਨੇ ਤੁਰਨਾ ਨਹੀਂ ਬਾਜ।
ਲਓ ਜੀ, ਚੈੱਕ ਕਰ ਲਓ। ਆ ਲਓ, ਵੇਖੋ ਜੀ, ਲਓ ਜੀ, ਕਰੋ ਚੈੱਕ ਜੀ। ਹਲੋ ਜੀ, ਸੂਆ ਦੂਜਾ ਸੂਈ ਜੀ ਦੋਸਤੋ। ਲਓ ਜੀ, ਕਰੋ ਚੈੱਕ ਜੀ, ਅਡਰ ਕੁਆਲਿਟੀ ਕਰੋ ਚੈੱਕ ਦੋਸਤੋ, ਕਰਮਾਂ ਵਾਲੀ ਦੀ ਸੋਹਣੀ ਤਿਆਰ ਕੀਤੀ ਹੈ।
ਮਾਰ ਦੋ।
ਚਵਾਈ ਚੂਈ ਦੇ ਵਿੱਚ ਵੀਰ ਵਧੀਆ ਦੱਸੀ।
ਮੈਂ ਨਾ ਵੀਰੇ ਤਸੱਲੀ ਹੋ ਗਈ ਵੀਰੇ ਹਰ ਕੇ ਡੰਗਰ ਦੀ ਆਪਣੀ।
ਠੀਕ ਹੈ ਜੀ।
ਬਾਕੀ ਭੈਣ ਭਰਾ ਆਪਣੇ ਹਰ ਕੇ ਸਮਝ ਜਾਣੀ ਆ, ਬਾਕੀ ਕੋਈ ਲੈਣਾ ਲੈਣਾ ਹੀ ਨਹੀਂ ਵੀਰੇ ਹੈਗੀ।
ਆ ਲਓ ਜੀ, ਕਰੋ ਚੈੱਕ ਜੀ, ਪੂਰੀ ਸੀਲ ਸਲਾਈ।
ਜਿੱਦਾਂ ਮਰਜ਼ੀ ਤਸੱਲੀ ਨਾਲ ਚੋਏ ਵੀਰੇ।
ਲਓ ਜੀ, ਕਰੋ ਜੀ ਚੈੱਕ।
ਦੂਜੀ ਗੱਲ ਇਹ ਵੀ ਰੀਜਨਲ ਜਰਸੀ ਇਹਨੂੰ ਆਂਦੇ ਆ।
ਹਾਂਜੀ
ਬਾਕੀ ਭੈਣ ਭਰਾ ਸਾਰੇ ਸਿਆਣੇ ਆ ਵੀਰੇ, ਗਰਮੀਆਂ ਹੀ ਨਾ ਗਰਮੀਆਂ 'ਚ ਵੀ ਇਹ 15 ਕੋ ਟੁੱਟੀ ਨਹੀਂ ਆ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹੁਣ ਨਾ ਕੱਲ ਦੀ ਗਾਂ ਹੀਟ 'ਚ ਆ ਖੋਈ ਦੀ ਆਲੇ ਬਾਅਦ ਲਲੀਆਂ ਪੱਪੀਆਂ ਲਾਉਂਦੇ, ਕੱਲ ਦੀ ਗਾਂ ਹੀਟ 'ਚ ਆ।
ਅੱਛਾ ਜੀ, ਠੀਕ ਹੈ ਜੀ।
ਹੀਟ 'ਚ ਕਰਕੇ ਤੋਂ 16 ਕਿਲੋ ਹੀ ਤਾਂ ਆਪਾਂ 14 ਕਰਕੇ ਦੇਣਾ।
ਥੋੜਾ ਜਿਹਾ ਘਟਾ ਗਈ ਹੈ ਨਾ। ਕੀ ਮੁੱਲ ਕਰਨਾ ਜੀ?
ਹੀਟ 'ਚ ਕਰਕੇ ਆਣ ਕੇ ਫਿਰ 2 2 ਕਿਲੋ ਟੁੱਟਦਾ ਹੀ ਆ।
ਠੀਕ ਹੈ ਜੀ, ਕੀ ਮੁੱਲ ਕਰਦੇ ਜੀ ਇਹਦਾ?
ਮੁੱਲ ਜਿੱਧਰ ਸਾਹਿਬ ਪਿੰਡਰ ਸਾਹਿਬ ਸਾਫ ਇੱਧਰ ਚੱਲਣਾ ਮੁੱਲ ਇਹ ਵੇਲੇ ਬਾਜ਼ਾਰ 'ਚ, ਭਾਵੇਂ ਗਾਂ 60 ਦੀ ਵੇਚਦੇ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਵੇਲੇ ਗਾਂ ਦਵਾਂਗਾ 45,000 ਦੀ,
ਕਿੰਨਾ ਕੁ ਮਾਨਤਾਨ ਹੋ ਸਕਦਾ?
40,000 ਦੀ ਫਿਕਸ ਦਵਾਂਗੇ ਆਪਾਂ।
ਹੋਰ ਕੋਈ ਹੈਗੀ ਜੈਸ?
ਕੋਈ ਨਹੀਂ ਕਰ ਦਾਂਗੇ ਖਹਿਰਾ ਸਾਹਿਬ, ਤੁਸੀਂ ਪਹਿਲੀ ਆਪਣੇ ਘਰੇ ਪਹੁੰਚੇ ਜੇ, ਕੋਈ ਨਹੀਂ ਕਰ ਦਾਂਗੇ ਯਾਰ।
ਠੀਕ ਹੈ ਜੀ। ਲਓ ਜੀ,
ਯੈਸ ਨੋ ਨਾ ਆਪਾਂ 38,000 ਦੇਣੀ ਤੁਹਾਡਾ ਕਰਕੇ ਵੀ।
ਠੀਕ ਹੈ ਜੀ।
ਹਾਂਜੀ,
ਡਿਮਾਂਡ ਦੋਸਤੋ 45,000, 38,000 ਦੇ ਵਿੱਚ ਤੁਹਾਡਾ ਆਇਆ ਕਹਿੰਦਾ।
38,000 ਜੇ ਭੈਣ ਭਰਾ ਕੋਈ ਵਧੀਆ ਵਧੀਆ ਫੋਨ ਨਾ ਲਾਵੇ।
ਠੀਕ ਹੈ ਜੀ, 38,000 ਥੋੜਾ ਤਾਂ ਆਪਾਂ ਛੋੜ ਛੱਪਾ ਹੋਊਗਾ ਜਿਹੜਾ ਮੌਕੇ ਤੇ ਜ਼ਰੂਰ।
ਹਾਂਜੀ, ਕੋਈ ਨਹੀਂ ਕਰ ਦਾਂਗੇ, ਕਰ ਦਾਂਗੇ, ਜਿੰਨੇ ਜੋਗੇ ਕਰਾਂਗੇ, ਛੋਟੇ ਛੋਟਾ ਕਰਾਂਗੇ।
ਹਾਂ, ਬਾਕੀ ਦੋਸਤੋ ਦੁੱਧ 14 ਕਿਲੋ।
ਬਾਕੀ ਸਬਬ ਸਾਫ ਬੜੀ ਵੀਰੇ ਗਾਂ, ਐ ਮਾਲਕ ਸੁੱਖ ਨਾ ਰੱਖੇ।
ਲਓ ਜੀ, ਕਰੋ ਚੈੱਕ ਜੀ
ਚਲੋ ਵੀ ਵੀਰ ਜੀ ਗਾਂ ਹੀਟ ਚ ਆ ਗਈ, ਗਾੜੀ ਬਣ ਗਈ, ਫਿਰ ਗਾਂ ਰਵੇ ਦੀ ਆ।
ਰਵੇ ਦੀ। ਹਾਂਜੀ ਹਾਂਜੀ, ਲਓ ਜੀ।
ਇਹ ਵੀਰੇ ਹੈਗੀ ਜੇ 5 ਮਹੀਨੇ ਲਾਗੇ ਬਣੇ ਗੱਭਣ।
ਅੱਛਾ ਜੀ, ਕਨਫਰਮ ਹੈ ਵੀਰ ਜੀ?
ਇਹ ਸਾਢੇ ਚਵਾਂ ਆਹ ਚੈੱਕ ਪਾਜੀ ਮੇਰੇ ਡਾਕਟਰ ਦੀ, ਸਾਢੇ ਚਵਾਂ ਤੋਂ ਬਾਹਰ ਹੋਊਗੀ ਤੇ ਪੰਜਾਂ ਤੋਂ ਅੰਦਰ ਹੋਊਗੀ, ਮਤਲਬ ਸਾਢੇ ਚਵਾਂ ਦੀ ਆਪਾਂ ਕਰਕੇ ਦਵਾਂਗੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਦੁੱਧ ਦੇਣ ਦੇ ਹੁਣ?
ਦੁੱਧ ਵੀ ਹਲੇ 6.5 7 ਹੋ ਜੇ, ਆਪਾਂ 6 ਕਰਕੇ ਦਵਾਂਗੇ ਦੋਵੇਂ ਟਾਈਮ ਵਿੱਚ, ਜਿੱਦਾਂ ਮਰਜ਼ੀ ਤਸੱਲੀ ਨਾਲ ਚੋਵੇ ਕੋਈ।
ਦੋਵੇਂ ਟਾਈਮ ਮਿਲਦੀ ਹੈ ਜੀ? ਠੀਕ ਹੈ ਜੀ। ਲਓ ਜੀ, ਤੋਰੋ ਜੀ ਇਹਨੂੰ।
ਲਓ ਜੀ ਲਓ।
ਸਾਢੇ ਚੌਵਾਂ ਮਹੀਨੇ ਤੋਂ ਦੋਸਤੋ ਬਾਹਰ ਤੇ 5 ਮਹੀਨੇ ਦੇ ਅੰਦਰ।
ਹਾਂ, ਸਾਢੇ ਚਵਾਂ ਤੋਂ ਬਾਹਰ ਗਰੰਟਡ ਹੋ ਗਈ, ਆਪਣੇ ਡਾਕਟਰ ਆਪਣਾ ਨਾਲ ਲੈ, ਤਸੱਲੀ ਕਰਕੇ ਜਾਵੇ ਵੀਰੇ।
ਠੀਕ ਹੈ ਜੀ। ਗੱਬਣ ਕਨਫਰਮ ਚੈੱਕ ਪਾਸ, 6 ਲੀਟਰ ਦੁੱਧ ਦੋਵੇਂ ਟਾਈਮ ਚਵਾਈ ਹੁੰਦੀ ਜੇ ਦੋਸਤੋ ਇਹਦੀ। ਆ ਲਓ ਜੀ, ਚੈੱਕ ਕਰ ਲਓ।
ਬਾਕੀ ਵੀਰੇ ਗੁੰਦੀ ਸਰਾਣੇ ਵਾਂਗੂ ਇਹ ਕੋਈ ਲਿੱਸੀ ਮਾੜੀ ਨਹੀਂ ਹੈਗੀ ਵੈੜ, ਕੋਈ ਲਿੱਸੀ ਮਾੜੀ ਨਹੀਂ ਹੈਗੀ ਵੀ ਇਹ ਲਿੱਸੀ ਮਾੜ।
ਹਾਂਜੀ, ਠੀਕ ਹੈ ਜੀ।
ਹਾਂ, ਬਾਕੀ ਸਾਢੇ ਚਵਾਂ
ਆ ਲਓ ਜੀ, ਕਰ ਲਓ ਚੈੱਕ ਜੀ, ਕਨਫਰਮ ਚੈੱਕ ਪਾਸ ਦੋਸਤੋ। ਬੇਸ਼ੱਕ ਕੋਈ ਡਾਕਟਰ ਕੋਈ ਵੀਰ ਆਪਦਾ ਨਾਲ ਬੇਸ਼ੱਕ ਲੈ ਆਵੇ।
ਚੈੱਕ ਜੀ, ਚੈੱਕ ਆਪਣੀ ਪਾਸ ਆ।
ਲਓ ਜੀ, ਚੈੱਕ ਕਰ ਲਓ ਕੱਦ ਕਾਠ ਗਾਂ ਦਾ, ਪੂਰੀ ਲੈਂਥ ਹੈ, ਕਰੋ ਚੈੱਕ ਜੀ। ਕੀ ਮੁੱਲ ਕਰਨਾ ਭਰਾ ਵੀਰੇ ਦਾ?
ਨਹੀਂ ਖਹਿਰਾ ਸਾਹਿਬ, ਚਲੋ ਤੋਕੜਾਂ ਗੱਬਣਾਂ ਲੱਭਦੀਆਂ ਘੱਟ ਮਾਲਕ ਸੋ ਮਿਹਰ ਰੱਖੇ।
ਹਾਂਜੀ,
ਗਾਂ ਦਾ 35 ਕਿੱਲੇ 40 ਕਰ ਰਹੀਆਂ ਨੇ ਵਾਲੇ ਜਿਹੜੇ ਗਾਂ ਦੇਣੀ ਆਪਾਂ 32,000 ਦੇਣੀ ਵੀਰੇ, ਆਪਾਂ
ਕਿੰਨਾ ਕੁ ਮਾਨ ਕਰ ਸਕਦਾ ਹੈ ਕਿ ਜੈਸ ਕੋਈ ਹੋਰ?
30,000 ਦੇਣਾ ਖਹਿਰਾ ਸਾਹਿਬ। ਨਹੀਂ, 30,000 ਚ ਨਹੀਂ ਗਿਆ ਸੁਣੀ ਕੋਈ ਨਹੀਂ, 19 ਕੀ ਦਾ ਫਰਕ ਪੈਣਾ ਹੈ ਖਹਿਰਾ ਸਾਹਿਬ, 19 ਕੀ ਦਾ ਫਰਕ ਪੈਣਾ ਹੈ।
ਹਾਂ, ਕਰ ਦਈਏ ਥੋੜੀ ਬੜੀ ਮੈਂ। ਅੱਛਾ ਜੀ, 29,000 ਦੀ ਕਰ ਦਈਏ, 29,000 ਦੀ।
ਹਾਂਜੀ, ਚਲੋ ਦੇ ਦਾਂਗੇ ਖਹਿਰਾ ਸਾਹਿਬ, ਤੁਹਾਨੂੰ ਮੋੜਨਾ ਥੋੜੀ ਹੋਣਾ ਆਪਾਂ, ਤੁਸੀਂ ਆਪਣੇ ਘਰੇ ਆਏ, ਦੇ ਦਾਂਗੇ 29,000 ਦੀ।
ਠੀਕ ਠੀਕ ਹੈ ਜੀ।
ਫਿਰ ਭੈਣ ਭਰਾ ਨਾ ਕੋਈ 27 28 ਵਾਲਾ ਫੋਨ ਨਾ ਲਾਵੇ ਕੋਈ ਨਹੀਂ।
35,000 ਰੁਪਈਆ। ਹਾਂਜੀ, 35,000 ਰੁਪਈਆ ਡਿਮਾਂਡ ਜੇ ਦੋਸਤੋ, 29,000 ਚ ਤੁਹਾਡਾ ਆਇਆ ਜਾਂਦਾ ਮਾਨ ਤੁਹਾਡਾ ਦਾ ਜੀ।
ਬਾਕੀ ਵੀਰੇ ਆਪਣੇ ਤਸੱਲੀ ਕਰਕੇ ਖੜੇ ਤੋਂ ਡਾਕਟਰ ਲਿਆ ਕੇ 2 ਟਾਈਮ ਚੋਗੇ, 4 ਟਾਈਮ ਚੋਗੇ, ਦੁੱਧ ਦਿੰਦੀ ਕੱਢ ਜੇ ਸਾਡੇ ਕੋਲੋਂ ਲੈ ਜੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਮਾਲਕ ਸੁੱਖ ਰੱਖੇ ਵੀ ਇਹਨਾਂ ਤੁਰੀਆਂ ਜਾਣਾ ਗਾਂ ਪਰੀਆਂ ਨੇ।
ਹਾਂਜੀ ਜੀ, ਇਹ ਤੇ ਗੱਲ ਹੈਗੀ ਹੈ।
ਹਾਂਜੀ,
ਇਹਦੋਂ ਅੱਗੇ ਵੀ ਜਿਹੜੀ ਸੱਜਰ ਸੂਈ ਗਾਂ ਦੱਸੋ ਇਹਦੇ ਬਾਰੇ।
ਆ ਤਾਜੀ ਸੂਈ ਵੀਰੇ ਗਾਂ ਜੇ।
ਹਾਂਜੀ।
ਆ ਚੌਥਾ ਦਿਨ ਨੀ ਵੀਰੇ ਗਾਂ ਸੂਈ ਨੂੰ।
ਹਾਂਜੀ।
ਇਹਦੇ ਗਾਂ ਬੋਲੇ ਜਾਊਗੀ, ਕੋਈ ਬੋਲਾ ਬਣਾ ਕੇ ਲੈ ਜੇ ਵੀਰੇ ਦਾ।
ਠੀਕ ਹੈ ਜੀ। ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਬੱਚਾ ਵੀਰੇ ਵੱਛੀ ਜਰਸੀ ਦੀ ਮਗਰ, ਰੀਜਨਲ ਵੱਛੀ ਵੀਰੇ ਮਗਰ ਜਰਸੀ ਦੀ, ਜਰਸੀ ਦੀ ਵੱਛੀ ਮਗਰ ਜੀ।
ਲਓ ਜੀ ਦੋਸਤੋ, ਵੱਛੀ ਵੇਖੋ, ਕਰੋ ਚੈੱਕ ਜੀ। ਆ ਲਓ ਜੀ, ਪਿਓਰ ਵੱਛੀ, ਸਾਹੀਵਾਲ ਦੇ ਨਾਲ ਵੀਰ ਵੱਛੀ ਵੀ
ਹਾਂਜੀ ਵੀਰੇ, ਸ਼ਾਹੀ ਵਾਲਾ ਜਰਸੀ ਵਾਲਾ ਆਪਣੀ ਸਮਝ ਲਾਵੇ ਕੋਈ ਭੈਣ ਭਰਾ।
ਕ੍ਰੋਸ ਅੰਗ ਚ ਹੈ ਨਾ ਥੋੜੀ ਜਿਹੀ ਆਉਂਦੀ।
ਹਾਂਜੀ, ਕ੍ਰੋਸ ਅੰਗ ਜੀ ਵੀਰੇ, ਦੁੱਧ ਵੀ ਕ੍ਰੋਸ ਅੰਗ ਨੇ ਕੱਢਣਾ ਜੇ, ਤੇ ਦੁੱਧ ਵੀ ਮੱਝਾਂ ਦਾ ਚਿੱਟਾ ਇਹਦਾ,
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਦੋਸਤੋ ਚੈੱਕ ਕਰ ਲਓ, ਰੰਗ ਦੋਵਾਂ ਦਾ ਮਾਵਾਂ ਧੀਆਂ ਦਾ ਐਨ ਬਿਲਕੁਲ ਇੱਕੋ ਜਿਹਾ ਜੇ।
ਮਾਵਾਂ ਧੀਆਂ ਸੇਮ ਰੰਗ ਹੈ ਵੀਰੇ। ਤੇ ਬਾਕੀ ਮਾਲਕ ਸੁੱਖ ਰੱਖੇ, ਮਾਲਕ ਨੇ ਕਸਰ ਨਹੀਂ ਕੋਈ ਛੱਡੀ ਗਾਂ 'ਚ, ਤੇ ਨਾ ਸਾਹਮਣੇ ਛੱਡੀ ਨਾ ਮਾਲਕ ਨੇ ਛੱਡੀ ਹੈ।
ਹਾਂਜੀ, ਕਿੰਨਾ ਦੁੱਧ ਚੋਣ ਦੇ? ਬੋਲਾ ਕਿੰਨਾ ਚੋਣ ਦੇ ਹੁਣ?
ਐ ਵੇਲੇ 14 ਤੋਂ 15 ਕਿਲੋ ਬੋਲਾ ਹੋਊ ਵੀਰੇ ਇਸ ਵੇਲੇ।
14-15 ਕਿਲੋ ਹੁਣ ਜਿਹੜਾ।
ਆਪਾਂ 14 ਕਿਲੋ ਗਰੰਟੀ ਲਵਾਂਗੇ ਵੀਰੇ ਆਪਾਂ।
ਤੋਰੋ ਜੀ, ਬਾਹਰ ਕੱਢੋ ਇਹਨੂੰ।
ਲਓ ਜੀ ਲਓ।
ਲਓ ਜੀ, ਸੂਆ ਦੂਜਾ ਸੀ ਵੀਰ, ਦੂਜਾ ਸੂਆ ਦੋ ਤੋਂ 14-15 ਕਿਲੋ ਬੋਲਾ, ਬੱਚਾ ਮਗਰ ਵੱਛੀ ਸੋਹਣੀ ਸੁਨੱਖੀ ਇਹਦੇ ਮਗਰ।
ਹਾਂਜੀ, ਦੂਜਾ ਸੂਈ
ਸੂਈ ਨੂੰ 4 ਦਿਨ ਦਾ ਟਾਈਮ ਹੋ ਗਿਆ ਜੇ।
ਆ ਚੌਥਾ ਦਿਨ ਵੀਰੇ ਨੂੰ।
ਲਓ ਜੀ, ਚੈੱਕ ਕਰ ਲਓ, ਹੈ ਇਹਨੂੰ ਤੋਰ ਦਿਓ ਜੀ। ਆ ਲਓ ਜੀ ਦੋਸਤੋ, ਥਣਾਂ ਦੀ ਸ਼ੇਪ ਇਹਦੀ ਵੇਖੋ, ਕਰੋ ਚੈੱਕ। ਆਹ ਵੇਖੋ ਜੀ, ਭਲਵਾਨਾਂ ਵਾਲੀ ਚਾਲ, ਕਰੋ ਚੈੱਕ ਜੀ। ਵੇਖੋ ਪੂਰਾ ਨਿੱਗਰ ਤੇ ਪੂਰਾ ਠੋਸ ਅਡਰ ਤਿਆਰ ਕੀਤਾ ਜੀ ਕਰਮਾਂ ਵਾਲੀ ਨੇ। ਲਓ ਜੀ, ਥੋੜੀ ਜਿਹੀ ਤੋਰ ਦੀ ਉਹਨੂੰ ਬਾਹਰ ਟਰਾਲੀ ਵਾਲੇ ਪਾਸੇ ਥੋੜੀ ਤੋਰ ਦਿਓ।
ਲਓ ਜੀ ਲਓ, ਲਓ ਪਿੰਡ
ਆ ਲਓ ਜੀ, ਦੇਖੋ ਦੋਸਤੋ ਅਡਰ ਕੁਆਲਿਟੀ ਕਰਮਾਂ ਵਾਲੀ ਥੱਲੇ। ਲਓ ਜੀ,
ਵੀਰੇ, ਪੂਰਾ ਭਲਵਾਨਾਂ ਤੋਰਾ ਵਾ।
ਹਾਂਜੀ,
ਬਾਕੀ ਮਾਲਕ ਸੁੱਖ ਰੱਖੇ, ਗਾਂ ਦੁੱਧ 17 18 ਕਿਲੋ ਭਰ ਜੂਗੀ। ਐ ਵੇ 14 ਕਿਲੋ ਦੁੱਧ ਦੇ ਥੱਲੇ,
14 ਕਿਲੋ ਦੁੱਧ ਮੌਕੇ ਦਾ ਤਿਆਰ ਹੈ।
14 ਕਿਲੋ ਬੋਲਾ ਹੋਊ ਇਹ ਵੇਲੇ ਵੀਰ ਜੀ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਜੀ। ਹਾਂਜੀ, ਬੱਚਾ ਵੀ ਦੋਸਤੋ ਵੱਛੀ, ਦੋ ਗਾਵਾਂ ਮਿਲਦੀਆਂ ਜੀ ਦੋਸਤੋ ਤੁਹਾਨੂੰ। ਹਾਂਜੀ ਪ੍ਰਭ ਜੀ, ਕੀ ਮੁੱਲ ਕਰਦੇ ਹੋ ਇਹਦਾ?
ਮੁੱਲ ਦਾ ਵੀਰ ਜੀ ਜੋ ਮਰਜ਼ੀ ਕਰੀਏ, 60 ਕਰ ਲਈਏ, 65 ਕਰ ਲਈਏ, ਇਹ ਦੇਣੀ 55,000 ਦੇਣੀ ਵੀਰੇ ਆਪਾਂ।
ਹਾਂਜੀ, ਕਿੰਨਾ ਕੁ ਮਾਨ ਸਕਦਾ ਹੈ?
ਵੀਰੇ ਕਿਹੜਾ ਮਾਨ ਕਰਾਂਗੇ ਆਪਾਂ ਵੱਢ ਕੇ 50,000 ਦੀ ਵੱਛੀ ਦੇਵਾਂਗੇ, ਪੂਰਾ 50,000 ਵੱਛੀ ਦੇਵਾਂਗੇ, 50,000 ਦੀ ਵੱਛੀ ਦੇਵਾਂਗੇ ਵੀਰੇ ਆਪਾਂ।
ਇੱਕ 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 ਪੂਰਾ 50,000। ਲਓ ਜੀ ਦੋਸਤੋ, ਜਾਇਜ਼ ਮੁੱਲ ਕੀਤਾ, 14-15 ਕਿਲੋ ਦੁੱਧ ਬੋਲਾ ਹੀ ਹੈ ਜੀ।
ਜਿਹੜਾ ਕੋਈ ਮਰਜ਼ੀ ਭੈਣ ਭਰਾ ਫੋਨ ਲਾਵੇ, ਕੋਈ 45 46 ਦਾ ਫੋਨ ਨਾ ਲਾਵੇ ਭਰਾ ਵੀਰੇ। ਕੋਈ ਤਸੱਲੀ ਕਰਕੇ ਆਪਣੀ ਦੋ ਟਾਈਮ ਪਿਓ ਕੇ ਖੜੇ।
ਠੀਕ ਹੈ ਜੀ, ਠੀਕ ਹੈ ਜੀ,
ਉਹ ਮੇਰਾ ਡੰਗਰ ਵੀਰੇ ਸਾਰੇ ਥਣ ਵਗਦੇ ਆ।
ਠੀਕ ਹੈ ਜੀ,
ਇੱਕ ਗੱਭਣ ਆ, ਉਹਨੂੰ ਆਪਣੀ ਤਿੱਪ ਕੇ ਤਸੱਲੀ ਕਰਕੇ ਲੈ ਜੇ, ਉਹਦਾ ਗੱਭਣ ਦਾ ਆਪਣਾ ਗਰੰਟਡ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਮੇਰਾ ਭਰਾ ਕੋਈ ਤਸੱਲੀ ਕਰਕੇ ਖੜੇ, ਸਾਰੇ ਡੰਗਰ ਥਣ ਵਗਦੇ ਆਪਣੇ ਦੇ ਵੀਰੇ।
ਠੀਕ ਹੈ ਜੀ। 55,000 ਰੁਪਈਆ ਡਿਮਾਂਡ, 50,000 ਚ ਤੁਹਾਡਾ ਆ ਗਿਆ ਦਾ ਮਾਨਤਨ ਹੋਊਗਾ ਜੀ।
50,000 ਤੋਂ ਇਹ ਆਏਗਾ, ਭੈਣ ਭਰਾ ਦੂਰ ਦੇ ਨੇ ਫੋਨ ਕਰਦੇ ਆ, ਫਿਰ ਮਾਨਤਾਨ ਕਰਾਂਗੇ ਭੈਣ ਭਰਾਵਾਂ ਜਿੰਨੀ ਜੋਗੇ ਹੈਗੇ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਇਹਦੋਂ ਅੱਗੇ ਵੀਰ ਜੀ, ਲਓ ਜੀ, ਤੋਂ ਉਠਾਓ ਇਹਨੂੰ ਵੀ।
ਆ ਵੀਰ ਜੀ ਇੱਕ ਵਾਰ ਫੋਨ ਜੀ ਆਪਾਂ।
ਹਾਂਜੀ ਜਨਾਬ, ਦੱਸੀ ਇਹਦੇ ਬਾਰੇ ਜੀ।
ਇਹਦੇ ਕੋਲ ਵੀਰੇ ਦੁੱਧ ਇਸ ਵੇਲੇ 8 ਕਿਲੋ ਹੋਊਗਾ।
ਹਾਂਜੀ,
ਠੀਕ ਹੈ ਜੀ, ਜਿੱਥੇ ਮਰਜ਼ੀ ਨੂੰ ਬਹਿ ਰਹੋ, ਕੋਈ ਪਰਵਾਹ ਨਹੀਂ ਗਾਣ ਹੋਈ, ਜਿੱਥੇ ਮਰਜ਼ੀ ਭਾਵੇਂ ਖੁੱਲੀ ਛੱਡ ਕੇ ਬੈਠੇ ਰਹੋ ਬਾਜ਼ਾਰ 'ਚ ਇਹਨੂੰ, ਕੋਈ ਆਪਣੀ ਫਿਰ ਭੈਣ ਭਰਾ ਤਸੱਲੀ ਕਰੇ।
ਲਓ ਜੀ, ਚੈੱਕ ਕਰ ਲਓ। ਠੀਕ ਹੈ ਜੀ।
ਦੁੱਧ ਇਸ ਵੇਲੇ 8 ਕਿਲੋ ਇਹਦੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਸਾਈ ਦੇ ਨਾਲ ਆਪਾਂ ਨੂੰ ਪਿੰਡ ਦਾ ਇਹਦਾ ਪਤਾ ਵੀਰੇ ਖਾਰਾ ਸਾਹਿਬ ਵੀ ਆਪਾਂ ਆਖਦੀ ਵੀ ਇਹਨੂੰ ਮਹੀਨਾ ਆ, ਡੇਢ ਮਹੀਨਾ ਆ, ਸੂਈ ਦਾ ਨਹੀਂ ਪਤਾ।
ਅੱਛਾ ਜੀ,
ਇਹਨੂੰ ਮਹੀਨੇ ਦੇ ਲਾਗੇ ਆਪਣੇ ਟੀਕਾ ਲੱਗੇ ਨੂੰ ਹੋਇਆ ਜੀ।
ਟੀਕਾ ਲੱਗੇ ਨੂੰ ਹੋ ਗਿਆ। ਠੀਕ ਹੈ,
ਆਪਾਂ ਐਵੇਂ ਸਾਰੀ ਨਹੀਂ ਫਿਰ ਨਹੀਂ, ਇਹਨੂੰ 2 ਮਹੀਨੇ ਆ, ਇਹਨੂੰ ਮਹੀਨਾ ਆ, ਤੇ ਗਾਂ ਨੇ ਜਿਹਨੇ ਵੇਖਣਾ 40 ਕਿਲੋ ਵਾਲੀ ਗਾਂ ਵਾ।
ਠੀਕ ਹੈ ਜੀ। ਲਓ ਜੀ ਦੋਸਤੋ, ਕੱਦ ਕਾਠ ਕਰ ਲਓ ਚੈੱਕ ਕਰਦਾ, ਪੂਰਾ ਵੱਡਾ ਕੱਦ ਕਾਠ ਜੇ, ਪੂਰਾ ਫੁੱਲ ਹੈਵੀ ਬਾਡੀ weight।
ਠੀਕ ਹੈ ਜੀ, ਇਹਦੇ ਚਲੋ ਮਾਲਕ ਸੁੱਖ ਰੱਖੇ, ਇਹਦੇ ਨਾਲ ਦੀ ਆਪਾਂ ਗਾਂ ਨੀ ਵੀਰੇ ਵੇਖੀ ਕੋਈ।
ਠੀਕ ਹੈ ਜੀ।
ਇਹਦੇ ਘਰੇ ਬੱਧੀ ਹੋਈ ਸ਼ਿੰਗਾਰ ਹੀ ਆ ਵੀਰੇ ਦਾ। ਤੇ
ਹਾਂਜੀ ਹਾਂਜੀ, ਲਓ ਜੀ, ਕਰ ਲਓ ਚੈੱਕ। ਅੱਛਾ, ਦੁੱਧ 8 ਕਿਲੋ ਦੱਸਿਆ ਬ్రో।
ਦੁੱਧ 8 ਤੋਂ 9 ਕਿਲੋ ਹੋਊਗਾ, ਆਪਾਂ 8 ਕਿਲੋ ਕਰਕੇ ਦੇਵਾਂਗੇ।
ਠੀਕ ਹੈ ਜੀ। ਮੁੱਲ ਕੀ ਕਰਦੇ ਜੀ?
ਮੁੱਲ ਦਾ ਜੋ ਮਰਜ਼ੀ ਕਰੀਏ ਖੈਰਾ ਸਾਹਿਬ, ਇਹ ਵੇਲੇ ਜੋ ਮਰਜ਼ੀ 30 ਕਰੀਏ, 35 ਕਰੀਏ, ਇਹ 25,000 ਦੀ ਐਸ ਨੂੰ ਦੇਣੀ ਏ।
ਹਾਂਜੀ, 25,000 ਚੋਂ ਕਿੰਨਾ ਕੁ ਮਾਨਣਾ ਫਿਰ?
ਇਹ ਗਿਫਟ ਹੀ ਕਰਨਾ ਜੀ ਆਪਾਂ। ਨਹੀਂ ਨਹੀਂ, ਇੱਕ ਹੀ ਆ ਮੁੱਲ 25,000 ਰੁਪਏ
ਇੱਕੋ ਹੀ ਮੁੱਲ ਇਹਦਾ 25,000।
24000 ਹੋ ਗਿਆ।
ਚਲੋ 24,000 ਦੇ ਦਾਂਗੇ ਪਿੰਡ ਖਰਾ ਸਾਹਿਬ, ਕਿਹੜੀ ਗੱਲ ਹੈ,
ਲਓ ਜੀ, 8 ਕਿਲੋ ਦੁੱਧ, ਮਹੀਨਾ ਹੋ ਗਿਆ ਟੀਕਾ ਲੱਗੇ ਨੂੰ, 24,000 ਰੁਪਇਆ ਰੇਟ।
ਆਪਣੀ ਗਰੰਟਡ ਕੋਈ ਨਹੀਂ ਹੈ। ਬਾਕੀ ਭੈਣ ਭਰਾ ਤਸੱਲੀ ਕਰਕੇ ਲੈ ਜਾਓ ਆਪਣੀ।
ਹਾਂਜੀ ਹਾਂਜੀ, ਮਹੀਨੇ ਦੀ ਚੈੱਕ ਹੁੰਦੀ ਨਹੀਂ ਤੇ।
ਹਾਂਜੀ ਹਾਂਜੀ,
ਹਾਂ, ਬਾਕੀ ਜਿਹੜਾ ਵੀਰ ਖੜੂਗਾ ਉਹਦੀ ਕਿਸਮਤ ਹੈ ਜੀ।
ਆ ਬਿਲਕੁਲ ਜੀ ਬਿਲਕੁਲ, ਕਿਸਮਤ ਹੈ ਆਪਣੀ, ਉਹ ਆਪਣੀ
ਹਾਂਜੀ, ਲਓ ਜੀ, ਕਰ ਲਓ ਚੈੱਕ ਜੀ। ਬਿਲਕੁਲ ਨਿੱਕਾ ਜਿਹਾ ਮੁੱਲ ਦੋਸਤੋ ਦਾ, ਕੱਦ ਕਾਠ ਗਾਂ ਦਾ ਚੈੱਕ ਕਰ ਲਓ।
ਗਾਂ ਵੱਡੀ ਮੁੱਲ ਨਿਕਾ ਜਾ,
ਹਾਂਜੀ, ਲਓ ਜੀ, ਕਰੋ ਚੈੱਕ ਜੀ। ਧਾਰਾਂ ਧੂਰਾਂ ਵੀਰ ਚਾਰੇ ਥਣਾਂ ਦੇ ਬਰਾਬਰ ਆਉਂਦੀਆਂ।
ਬਿਲਕੁਲ ਬਰਾਬਰ ਹੈ, ਬਿਲਕੁਲ ਬਰਾਬਰ ਦੀਆਂ ਚਾਰਾਂ ਤੋਂ।
ਲਿਆਓ ਜੀ, ਲਿਆਓ ਜੀ, ਲਿਆਓ।
ਉਹ ਮੈਂ ਮਾਇਆ ਕਰਨੀ ਗਾਂ, ਮੈਂ ਮੇਰੇ ਭੈਣ ਭਰਾ ਆਂਦੇ ਤੋੜ ਕੇ ਨਾ ਖਾਈ, ਤੇ ਬਾਕੀ ਜਿੱਥੇ ਮਰਜ਼ੀ ਛੱਡ ਕੇ ਬਹਿ ਨੂੰ, ਇਹ ਲੱਤਾਂ ਨਹੀਂ ਮਾਰਨ ਵਾਲੀ ਹੈ
ਹਾਂਜੀ, ਨਹੀਂ ਨਹੀਂ, ਠੀਕ ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ। ਆ ਲਓ ਜੀ,
ਗਾਂ ਵੀਰੇ। ਮੇਰਾ ਭਰਾ ਸਫਾਈਆਂ ਦੀ ਬੜੀ ਗਾਂ ਐ, ਬਿਲਕੁਲ ਸਫਾਈਆਂ ਦੇ ਗਾਂ ਵੀ ਹੈ ਨਹੀਂ ਕੋਈ ਜਾਂ ਲੱਤੇ ਜਿਹੜੀ ਨਹੀਂ ਹੈਗੀ ਕੋਈ ਨੂੰ, ਬਿਲਕੁਲ ਬਹੁਤ ਸੋਹਣਾ ਖਾਣੀ ਵੀਰ ਜੀ।
ਲਓ ਜੀ, ਵੇਖੋ ਦੋਸਤੋ ਥਾਣ ਵੇਖੋ, ਪੈਨਸਲ ਥਾਣ ਵੇਖੋ, ਟਿੱਕੀ ਨੋ ਕਰਦਾ ਥਾਣ। ਲਓ ਜੀ, ਚੈੱਕ ਕਰੋ ਜੀ। ਹਾਂਜੀ
ਬਾਕੀ ਆਪਣੀ ਜਿੰਨੇ ਕਿ ਭਰਾ ਭਰਾ ਬੇਨਤੀ ਆ ਵੀ ਵੇਖੋ ਵੀਰ ਜੀ, ਵੀਡੀਓ ਤੇ ਮਾਲਣਾ ਸਾਰੇ ਮਾੜੇ ਨਹੀਂ ਤੇ ਸਾਰੇ ਚੰਗੇ ਨਹੀਂ ਹੁੰਦੇ ਵੀਰ ਜੀ।
ਹਾਂਜੀ ਹਾਂਜੀ,
ਆਪਣੀ ਨਰਕ ਪਰਖ ਕਰਕੇ ਤੇ ਤਸੱਲੀ ਕਰਕੇ ਖੜੋ, ਤੁਹਾਡੇ ਪਾਸ ਆਉਂਦੀ ਕੋਈ ਖੜੋ, ਨਹੀਂ ਪਾਸ ਆਉਂਦੀ ਵੀਰ ਸਾਡੇ ਘਰੇ ਵਧੀਆ ਦੁੱਧ ਪਾਉਣੀ ਰਹੇ ਆ।
ਠੀਕ ਹੈ ਜੀ।
ਤੇ ਬਾਕੀ ਵੀਰ ਜੀ ਆਪਣਾ ਵਪਾਰ ਇੱਥੋਂ ਦਾ ਵਾ ਵੀ ਐਵੇਂ ਲੋਕਾਂ ਨੂੰ ਗੱਲਾਂ ਨਹੀਂ ਕਰਨੀਆਂ ਆਪਾਂ ਵੀ ਵੀਰ ਇਦਾਂ ਉਦਾਂ।
ਹਾਂ, ਠੀਕ ਹੈ ਜੀ।
ਆਪਣੀ ਗੱਭਣ ਵੀਰ ਆਪਾਂ ਇੱਕੋ ਪਾਈਏ, ਇਹ ਡਾਕਟਰ ਚੌਂ ਦੱਸੇ ਨਾ ਤੇ ਵੀਰ ਦੇਣਦਾਰ ਹੋਵਾਂਗੇ, ਇਹ ਡਾਕਟਰ ਚੌਂ ਦੱਸੇ, ਠੀਕ ਹੈ ਜੀ।
ਹਾਂ, ਠੀਕ ਹੈ ਜੀ। ਠੀਕ ਠੀਕ ਹੈ ਜੀ।
ਤੇ ਬਾਕੀ ਆ ਮੱਝ ਆਪਣੀ ਗੱਭਣ ਹਫਤਾ ਕੁ ਖੜਦੀ ਜੇ ਇਹ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਇਹਦੇ ਥਣ ਤੇ ਕੇ ਲੈ ਜਾ ਕੋਈ, ਤੇ ਬਾਕੀ ਸਾਰੀਆਂ ਥਣ ਵਗਦੇ ਚੋ ਕੇ ਲੈ ਦੋ ਟਾਈਮ ਚੋਗੇ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਭੈਣ ਭਰਾ ਪਿਆਰ ਕਰਦੇ ਵੀਰੇ ਆਨਲਾਈਨ ਮੰਗਾ ਲੈਂਦੇ ਆ, ਤੇ ਫਿਰ ਵੀ ਬਾਕੀ ਆਪਣੇ ਘਰ ਗਿਆਂ ਦੀ ਗਰੰਟੀ ਹੋਊਗੀ ਥਾਣਾ ਫੁਣਾ ਦੀ ਜਿਹੜੀ, ਇਹਦੀ ਬਾਤ ਘਰ ਨਹੀਂ ਥਣ ਦੀ ਵੀਰੇ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ। ਲਓ ਜੀ ਦੋਸਤੋ, ਵੀਰ ਨੇ ਗੱਲ ਬਹੁਤ ਵਧੀਆ ਕਹੀ ਹੈ, ਜਿਹੜੇ ਪਸ਼ੂ ਸੂਏ ਸਵਾਏ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ, ਤੇ ਗੱਭਣ ਪਸ਼ੂ ਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰ ਲਓ।
ਤੇ ਬਾਕੀ ਉਹ ਹੈ ਨਹੀਂ ਵੱਡੀ।
ਹਾਂਜੀ ਹਾਂਜੀ, ਦੱਸੋ ਜੀ ਡਿਟੇਲ।
ਇਹਦੇ ਕੋਲ ਵੀਰੇ ਦੁੱਧ ਹੈ 9 ਵਜੇ 8:30 ਵਜੇ ਆਪਾਂ ਕੋ ਗਾਜ ਹੀ ਆਈ ਵੀਰੇ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਦੋ ਟਾਈਮ ਚਵਾਈ ਕੀਤੀ ਘਰੋਂ ਅਗਲੇ ਦੇ, ਐਵੇਂ ਆਪਾਂ ਨੇ ਆਖਣਾ ਵੀ ਹੁਣੇ ਕਿੱਦਾਂ ਉਦਾਂ ਇਦਾਂ ਲੱਕਾਂ ਨਹੀਂ।
ਠੀਕ ਹੈ ਜੀ।
ਇਹਦੇ ਕੋਲੋਂ ਵੀਰ ਜੀ ਦੁੱਧ 9 ਵਜੇ ਠੰਡਾ ਤੇ ਦੁੱਧ ਮੱਝਾਂ ਚਿੱਟਾ ਵਰਗਾ ਮੱਝਾਂ ਵਰਗਾ ਦੁੱਧ ਜਿਹਦਾ।
ਲਓ ਜੀ, ਚੈੱਕ ਕਰ ਲਓ। ਹਾਂਜੀ,
ਤੇ ਬਾਕੀ ਗਾਂ ਦਾ ਵਿੱਢ ਬੜਾ, ਤੇ ਗਾਂ ਇਹ ਵੀ ਦੋਵਾਂ ਮਹੀਨੇ ਗੱਭਣੀ ਜੇ ਵੀਰ ਜੀ। ਇਹ ਚੈੱਕ ਕਰਾਉਣੀ ਆਪਾਂ, ਇਹ ਚੈੱਕ ਕਰਾ ਕੇ ਸੌਦਾ ਕਰਾਂਗੇ ਵੀਰੇ, ਇਹਦਾ ਫੋਨ ਤੇ ਮੁੱਲ ਰੱਖਾਂਗੇ ਆਪਾਂ।
2 ਮਹੀਨੇ ਦੀ ਗੱਭਣ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਵੈਸੇ ਜੇ ਕੋਈ ਵੀਰ ਪਹਿਲੋਂ ਖਰੀਦ ਲਏ ਤੇ ਉਹ ਵੀਰ ਦੀ ਕਿਸਮਤ ਆ।
ਉਹ ਵੀਰ ਦੀ ਕਿਸਮਤ ਜਿਹੜਾ ਜਮਾ ਗਿਆ,
ਹਾਂਜੀ, ਤੇ ਜੇ ਚੈੱਕ ਹੋਈ ਫਿਰ ਗੱਭਣ ਪਾਸ ਨਿਕਲੇ, ਫਿਰ ਉਹਦਾ ਮੁੱਲ ਵੱਖਰਾ ਹੋ ਗਿਆ ਜੀ।
ਫੇਰ ਆਪਣਾ ਮੁੱਲ ਅੱਜ ਵੀਰ ਜੀ ਦਾ।
ਠੀਕ ਹੈ ਜੀ। ਲਓ ਜੀ ਦੋਸਤੋ ਕਰ।
ਬਾਕੀ ਬਰੀਡਾਂ ਦੀ ਗਾਂ ਵੀਰੇ, ਇਹ ਬਰੀਡਾਂ ਦੁੱਧ ਕੱਢਣਾ ਇਹਨਾਂ ਨੇ
ਹਾਂਜੀ, ਲਓ ਜੀ, ਚੈੱਕ ਕਰ ਲਓ। 2 ਮਹੀਨੇ ਦੋਸਤੋ ਗੱਭਣ, ਟੀਕਾ ਲੱਗਾ ਜੇ। ਵੀਰ ਕਹਿੰਦਾ ਡਾਕਟਰ ਸੱਦਾਂਗੇ ਕੱਲ ਨੂੰ, ਸ਼ਾਇਦ ਆਊਗਾ।
ਕੱਲ ਨੂੰ ਵੀਰੇ, ਅੱਜ ਹਨੇਰਾ ਆ ਘੰਟੇ ਡਾਕਟਰ ਨੇ ਆਉਣਾ,
ਹਾਂਜੀ ਹਾਂਜੀ, ਲਓ ਜੀ, 8-9 ਕਿਲੋ ਦੁੱਧ ਮੌਕੇ ਦਾ ਤਿਆਰ ਹੋਊਗਾ ਜੀ।
ਮੌਕੇ ਤਿਆਰ ਵੀਰ ਜੀ ਦੁੱਧ ਦਾ।
ਇੱਕ ਮਿੰਟ ਵੀਰ, ਟੱਕੀ ਪ੍ਰਭ ਨੂੰ। ਲਓ ਜੀ ਦੋਸਤੋ, ਸਭ ਤੋਂ ਵੱਡੀ ਇਹਦੀ ਖੂਬੀ ਆ ਵੇਖੋ ਜੀ, ਮਿਲਕ ਵੈਨ ਦੀ ਕਰੋ ਚੈੱਕ।
ਮੈਂ ਨਾ ਵੀਰੇ ਪੈਰ ਲਾਈ ਫਿਰਦੀ ਗੜੀ ਨੂੰ, ਇਹ ਤੇ ਰੱਬ ਨੇ ਘੜ ਕੇ ਲਾਈ ਨੂੰ ਪੈਰ, ਕਿੱਡੀ ਮੋਟੀ ਪੈਰ ਗਣੀ, 1.25 ਇੰਚ ਦੀ ਮੋਟੀ ਪੈਰ ਫਰਕੀ ਗਣੀ ਨੇ।
ਆਹ ਕਰੋ ਜੀ ਚੈੱਕ, ਵੇਖੋ ਜੀ। ਹਾਂਜੀ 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 ਹਾਂਜੀ, ਇਹੋ ਗੱਲ ਜੀ।
ਤੇ ਬਾਕੀ ਠੰਡੀ ਠੰਡੀ ਐ ਨਹੀਂ ਵੀ ਲੱਤਾਂ ਮਾਰਨ ਦੀ ਬੈਠ ਹੈਗੀ ਉਹ, ਜਿੱਥੇ ਮਰੀ ਖਾਰ ਕੇ ਡੱਕੀ ਜਦੋਂ ਨੂੰ।
ਲਓ ਜੀ, ਕਰ ਲਓ ਚੈੱਕ ਜੀ। ਸੀਲ ਸਲੱਗ ਦੋਸਤੋ ਪੂਰੀ ਜੇ।
ਮੈਂ ਨਾ ਵੀਰ ਜੀ ਕਾਹਨੂੰ ਗਲਾ ਸੀਲ ਤੇ ਚਲੋ ਬਾਕੀ ਰੰਗ ਡੱਬਾ ਡੁੱਬਾ ਸਾਫ ਹੈ, ਡੱਬ ਡੁੱਬ ਚੰਗੇ ਗਾਂ 'ਚ, ਤੇ ਉਹ ਕਹਿੰਦਾ ਨਵਾਈ ਤਾਂ ਇੰਨੀਆਂ ਗਾਂ ਤੇ ਇਹਨੇ ਪੂਰਾ ਕਰ ਦੇਣੀਆਂ ਨੇ।
ਠੀਕ ਹੈ ਜੀ, ਲੈ ਜਾਓ ਜੀ। ਹਾਂਜੀ, ਕੱਦ ਕਾਠ ਬਰੀਡ ਹਰ ਇੱਕ ਪਾਸੋਂ ਚੈੱਕ ਕਰ ਲਿਓ। ਲਓ ਜੀ, ਕਰੋ ਚੈੱਕ ਜੀ।
ਫਰਸ਼ ਦਾ ਕਰਕੇ ਦੋਸਤੋ ਥੋੜਾ ਜਿਹਾ ਪੈਰ ਘੁੱਟ ਕੇ ਤੁਰਦਾ ਪਸ਼ੂ, ਥਾਂ ਤੇ ਲੱਗਣਾ ਕਰਕੇ।
ਹਾਂ ਜੀ, ਫਰਸ਼ ਦਾ ਕਰਕੇ ਘੁੱਟਦੀਆਂ ਇਹ, ਵਧੀਆ ਨੇ, ਪੱਕੀਆਂ ਵਧੀਆ ਨੇ ਥਾਂ ਦੇ ਇੱਕੇ ਦੇ।
ਹਾਂਜੀ, ਲਓ ਜੀ, ਪ੍ਰਿੰਟ ਚੈੱਕ ਕਰ ਲਓ ਗਾਂ ਦਾ, ਲੈਂਥ ਦੀ ਵੇਖ ਲਓ ਗਾਂ ਦੀ ਦੋਸਤੋ। ਦੋਵੇਂ ਪਾਸੇ ਮਿਲਕ ਵੈਨ ਦੋਸਤੋ ਕਰਮ ਵਾਲੀ ਨੂੰ ਬਹੁਤ ਮੋਟੀ ਲੱਗੀ ਜੇ। 2 ਮਹੀਨੇ ਦੀ ਗੱਭਣ ਦੋਸਤੋ ਕਨਫਰਮ ਅਜੇ ਕੋਈ ਨਹੀਂ। 8-9 ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ ਹੋਊਗਾ।
8 ਕਿਲੋ ਧਾਰਾਂ ਬਣਾ ਕੇ ਦੇਵਾਂਗੇ ਆਪਾਂ, ਜਿੱਦਾਂ ਮਰਜ਼ੀ ਕੋਈ ਚੋਕੇ ਲੈ ਜਾਵੇ 2 ਗ੍ਰਾਮ, ਤੇ ਭਾਵੇਂ ਕੋਈ ਧਾਰ ਨਾ ਮਾਰੇ ਆਪਣੇ ਘਰੇ।
ਹਾਂਜੀ ਭਰਾ ਜੀ, ਦੱਸੀਏ ਮੁੱਲ ਦਾ। ਠੀਕ ਹੈ ਜੀ, ਕੀ ਮੁੱਲ ਕਰਨਾ ਜੀ ਇਹਦਾ?
ਇਹ ਵੇਲੇ ਮੁੱਲ ਦਾ ਵੀਰ ਜੀ ਦਾ 30 ਕਰ ਲਈਏ, 28 ਕਰ ਲਈਏ, ਇਹ 25,000 ਦੀ ਜੈਸ ਨੂੰ ਦੇਣੀ ਵੀਰ ਆਪਾਂ।
ਹਾਂ, 25,000 ਦੇ ਹੈ ਕੋਈ ਗੁੰਜਾਇਸ਼?
ਹਾਂਜੀ, ਇਹ ਗੱਭਣ ਨਿਕਲਾ ਵੀ ਤੇ ਫਿਰ ਮੁੱਲ ਵੀਰ 35,000 ਹੋਣਾ ਇਹਦਾ।
ਹਾਂ, ਫੇਰ ਮੁੱਲ ਵੱਖਰਾ ਹੋਊਗਾ।
ਆ ਫਿਰ ਮੁੱਲ ਵੱਖਰਾ ਹੋਣਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਫਿਰ ਉਹ ਇਹ ਨਹੀਂ ਵੇਚਣੀ, ਫਿਰ ਆਪਾਂ 10-20 ਦਿਨ ਠਹਿਰ ਕੇ ਵੇਚਾਂਗੇ। ਫਿਰ ਦੁੱਧ
ਮੁੱਲ 24,000 ਕਰਦੀ ਦੋਵਾਂ ਦਾ ਬਰਾਬਰ ਕਰਦੀ ਉਹਦਾ ਇਹਦਾ।
24,000 ਦੇ ਦਾਂਗੇ ਖਰਾ ਸਾਹਿਬ, ਤੁਹਾਨੂੰ ਮੋੜਨਾ ਹੋਣੀ ਆਪਾਂ ਕਿਤੇ 24,000 ਦਾ ਜਿੰਨੀ ਮਰਜ਼ੀ ਲੈ ਜਾਓ,
ਠੀਕ ਹੈ, ਠੀਕ ਹੈ ਜੀ। ਲਓ ਜੀ ਦੋਸਤੋ, 24,000 ਰੁਪਇਆ ਇਹਦਾ ਮੁੱਲ ਜੇ ਮੌਕੇ ਦਾ ਜੀ ਚੋਂ ਥੋੜਾ ਬੜਾ ਕੋਈ ਛੋਟ ਛੱਪਾ ਮਾਨਤਾਨ ਹੋਊਗਾ।
ਕੋਈ ਗੱਲ ਨਹੀਂ, ਕਰਾਂਗੇ ਜਿੰਨੇ ਜੋਗੇ ਮਾਨਤਾਨ ਕਰਾਂਗੇ ਭੈਣ ਭਰਾਵਾਂ ਦਾ।
ਹਾਂ, ਇਹ ਦੋਸਤੋ ਮੁੱਲ ਜੀ ਇਹਦਾ ਸਿਰਫ ਇੱਕ ਦਿਨ ਦਾ ਹੀ।
ਤੋਕੜ ਗਾਂ ਦਾ ਮੁੱਲ ਜੇ। ਇਹ ਗਾਂ ਗੱਭਣ ਚੈੱਕ ਹੋ ਗਈ ਅੱਜ ਦੀ ਦਿਹਾੜੀ ਦਾ ਮੁੱਲ ਇੱਥੇ ਰਹੂਗਾ ਜੀ, ਕੱਲ ਨੂੰ ਮੁੱਲ ਬਦਲੂ ਜੇ ਗਾਂ ਚੈੱਕ ਹੋ ਗਈ ਤੇ ਨਹੀਂ ਤੋਕੜ ਨਿਕਲੇ ਫਿਰ ਇਦਾਂ ਦੇਵਾਂਗੇ ਭੈਣ ਭਰਾਵਾਂ ਨੂੰ।
ਜੇ ਗੱਭਣ ਹੋਊਗੀ ਫਿਰ ਮੁੱਲ ਵੱਖਰਾ ਹੋਊਗਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਗੇ ਦੱਸੋ ਜੀ।
ਇਹਦੇ ਥੱਲੇ ਵੀਰ ਜੀ ਦੁੱਧ ਹੋਊਗਾ 10 ਤੋਂ 12 ਕਿਲੋ ਦੁੱਧ ਹੋਊਗਾ, 11 ਤੋਂ 12 ਕਿਲੋ ਦੁੱਧ ਥੱਲੇ ਵੀ।
ਠੀਕ ਹੈ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀ ਗਾਂ ਅੱਜ ਹੀਟ 'ਚ ਜੇ ਸੂਈ, ਇਹਨਾਂ ਨੂੰ ਕੋਈ ਸਮਝ ਲਾਵੇ ਕੋਈ ਆਪਣੀ, ਆਪਾਂ ਨੇ ਕਿਹਾ ਬੱਚਾ ਮਰਿਆ ਵੀਰ ਆਪਾਂ ਲਿਆਂਦੀ ਆ, ਆਪਾਂ ਕਹਿ ਦਈਏ 15 ਦਿਨਾਂ ਦੀ ਆ, 20 ਦਿਨਾਂ ਦੀ ਆ, ਨਹੀਂ ਫਿਰ ਗਲਤ ਕੰਮ ਨਹੀਂ ਕਰਨਾ।
ਸੂਈ ਨੂੰ ਕਿੰਨਾ ਟਾਈਮ? ਠੀਕ ਹੈ ਜੀ, ਠੀਕ ਹੈ ਜੀ।
ਉਹ ਮਹੀਨਾ ਡੇਢ ਮਹੀਨੇ ਦੋ ਵੀ ਹੋ ਸਕਦੇ ਨੂੰ।
ਸੁਬਾਹ ਅੰਦਾਜ਼ਾ ਕਿੰਨਾ ਹੋਊਗਾ?
ਸੂਆ ਤੀਜਾ ਸੂਆ ਹੀ ਹੋ ਗਈ।
ਤੀਜਾ ਕੁ ਸੂਆ ਹੋਊਗਾ ਨਾ।
ਹਾਂ
ਦੁੱਧ 10 ਕਿਲੋ ਦੋਸਤੋ ਮੌਕੇ ਦਾ ਤਿਆਰ ਜੇ।
ਨਹੀਂ 12 ਹੀ ਹੋਊਗਾ ਜੀ, 12 ਹੋ ਗਿਆ ਸਾਹਿਬ, 12 ਹੋਊਗਾ।
ਅੱਛਾ, 12 ਕਿਲੋ ਦੁੱਧ ਮੌਕੇ ਦਾ ਤਿਆਰ ਤੇ ਗਾਂ ਨੇ ਹੀਟ ਕੱਢੀ ਹੈ ਦੋਸਤੋ ਇਹਦੀ ਵੀ। ਲਓ ਜੀ, ਚੈੱਕ ਕਰ ਲਓ। ਬਾਕੀ ਦੋਸਤੋ ਚਲੋ ਟੀਕਾ ਭਰਿਆ ਗਿਆ ਤੇ ਕਰਮਾਂ ਦੀਆਂ 8-9 ਮਹੀਨੇ ਬਾਅਦ ਫੇਰ ਸੂ ਪੈਂਦੀਆਂ।
ਚਲੋ ਮਾਲਕ ਮਿਹਰ ਕਰੇ, ਸੂਬੇ ਦੀਆਂ ਵਧੀਆ ਜੀ।
ਲਓ ਜੀ, ਕਰ ਲਓ ਚੈੱਕ ਜੀ। ਸੋਹਣਾ ਸੁਨੱਖਾ ਦੋਸਤੋ ਅਡਰ ਕੁਆਲਿਟੀ ਲੱਗੀ ਕਰਮਾਂ ਨੂੰ, ਥਣਾਂ ਥੁਣਾਂ ਦੀ ਕੁਆਲਿਟੀ ਹਰ ਇੱਕ ਚੀਜ਼ ਬਹੁਤ ਵਧੀਆ ਵਿਖਾ ਦੇਣਾ ਤੁਹਾਨੂੰ।
ਮਨਾ ਥਾਣ ਤੇ ਵੀਰ ਰੱਬ ਨੇ ਘੜ ਕੇ ਲਾਇਆ ਇਹਨੂੰ ਗੜੀ ਨੂੰ ਵੀ, ਥਾਣ ਬਹੁਤ ਸੋਹਣਾ ਲੱਗਾ ਇਹਨੂੰ ਗਾਂ ਨੂੰ।
ਲਓ ਜੀ, ਕਰੋ ਚੈੱਕ ਜੀ। ਆ ਲਓ ਜੀ, ਵੇਖੋ ਇਹਦੀ ਦੋਸਤੋ ਮਿਲਕ ਵੈਨ ਕਾਫੀ ਮੋਟੀ ਹੈ। ਲਓ ਜੀ, ਹਰ ਇੱਕ ਪਸ਼ੂ ਦੀ ਦੋਸਤੋ ਬਰੀਡ ਵੱਖਰੀ ਵੱਖਰੀ, ਕੱਦ ਕਾਠ ਵੱਖਰਾ, ਹਰ ਇੱਕ ਪਸ਼ੂ ਦਾ ਮਾਲਕ ਨੇ ਵੱਖ-ਵੱਖ ਤਰੀਕੇ ਦੀ ਹਰ ਇੱਕ ਚੀਜ਼ ਬਣਾਈ ਹੈ। ਲਓ ਜੀ, ਚੈੱਕ ਕਰ ਲਓ। ਹਾਂਜੀ
ਖੈਰਾ ਸਾਹਿਬ ਬਾਕੀ ਨਾ ਆਪਣੀ ਤਸੱਲੀ ਕਰਕੇ ਖੜੇ ਭੈਣ ਭਰਾ ਨਾ, ਫਿਰ ਹੀ ਵਾਧਾ ਤਸੱਲੀ ਦਾ।
ਹਾਂਜੀ, ਠੀਕ ਹੈ ਜੀ।
ਤੇ ਥਾਣ ਥੂਣ ਬਾਕੀ ਰੱਸੀ ਪਾ ਕੇ ਭਾੜਾ ਪਾ ਕੇ ਗਾਂ ਮਿਲਦੀ ਹੈ, ਠੀਕ ਹੈ ਜੀ।
ਕੀ ਮੁੱਲ ਕਰਨਾ ਜੀ ਇਹਦਾ?
ਇਹਦਾ ਮੁੱਲ ਜੋ ਮਰਜ਼ੀ ਕਰ ਲਏ, ਮੁੱਲ ਇਹਦਾ ਵੀ ਭਾਵੇਂ ਸੱਜਰ ਜਿਹਨਾਂ ਮੁੱਲ ਕਰ ਲਈਏ, ਬੱਚਾ ਦਾ ਗਾਂ ਭਾਵੇਂ 50 ਦੀ ਵੇਚ ਦਿੰਦੇ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਹੁਣ ਗਾਂ ਦਾ ਮੁੱਲ ਹੈਗਾ 40,000 ਰੁਪਈਆ, ਯੈਸ ਨੋ ਆਪਾਂ 35,000 ਦੇਣੀ ਵਿੱਚ।
ਕਿੰਨਾ ਕੁ ਮਾਨਤਾਨ ਜੀ? 35,000।
ਦੁੱਧ ਕੋਈ 12 ਕਿਲੋ ਹੋਊਗਾ, ਪਰ ਆਪਾਂ 10 ਕਿਲੋ ਗਰੰਟੀ ਦੇਵਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ,
ਹੁਣ ਗਾਂ ਹੀਟ 'ਚ ਆ, 1 ਕਿਲੋ ਖੰਡ ਵੱਧ ਸਕਦੀ ਆ, ਕੋਈ ਭੈਣ ਭਰਾ ਕੋ ਆਪਾਂ ਲਾਮਾ ਨਹੀਂ ਲੈਣਾ ਜੀ।
ਠੀਕ ਹੈ ਜੀ,
ਆਪਾਂ ਇੱਥੇ ਸਿਰੇ ਕਰਕੇ ਦੇਣੀ ਆ ਵੀ ਹੀਟ 'ਚ ਦੇਗਾ ਕਿਲੋ ਖੰਡ ਦਾ ਫਰਕ ਪਾਉਂਦਾ ਪਾਉਂਦਾ। ਦੁੱਧ 10 ਤੋਂ ਬਾਹਰ 11 ਹੋਊਗਾ, 9 ਨਹੀਂ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ,
ਇਹ 9 ਉਹਦੇ ਆਉਣ ਜਾਣ ਦਾ ਕਿਰਾਇਆ ਮੇਰਾ ਹੋਊਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 45,000 ਰੁਪਈਆ ਡਿਮਾਂਡ, 40,000 ਤੇ 35,000 ਚ ਦੱਸਿਆ ਵੀਰ ਮਾਨਤਾ।
ਹਾਂਜੀ, 35,000 ਯੈਸ ਨੋ ਦੇਵਾਂਗੇ।
35,000 ਦੇ ਵਿੱਚ ਤੁਹਾਡਾ ਆਇਆ ਗਿਆ ਦਾ ਥੋੜਾ ਬੜਾ ਮਾਨਤਾਨ ਛੋਟ ਛੱਪਾ ਜਿਹੜਾ ਜ਼ਰੂਰ ਹੋਊਗਾ ਜੀ। ਲਓ ਜੀ ਦੋਸਤੋ, 6 ਨਗ ਗਾਵਾਂ ਦੇ ਵਿੱਚ ਤੇ 2 ਮੱਝਾਂ ਵੀਰ ਨੇ ਵਿਖਾਈਆਂ ਵਾ।
ਜਿਨ੍ਹਾਂ ਦੇ ਵਿੱਚ ਇੱਕ ਗਾਂ, ਇੱਕ ਸੌਰੀ, ਇੱਕ ਮੱਝ ਗੱਭਣ ਤੇ ਬਾਕੀ ਦੋਸਤੋ ਪਸ਼ੂ ਸਾਰੇ ਸੂਏ ਸਵਾਏ ਆ। ਇਹ ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਕਰ ਲਓ।
ਬੱਚਾ ਲਾ ਕੇ ਖਿੱਚ ਕੇ ਧਾਰਾਂ ਮਾਰ।
ਤੇ ਜਿਹੜਾ ਪਸ਼ੂ ਦੋਸਤੋ ਗੱਭਣ ਆ, ਉਹਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਮੇਰੇ ਵੀਰ ਆਪਣੀ ਜ਼ਰੂਰ ਕਰ ਲਿਆ ਕਰੋ।
ਬਾਲਟੀ ਫੜ ਲਾ, ਬਾਲਟੀ ਫੜ ਲਾ, ਬਾਲਟੀ ਫੜ ਲਾ, ਬਾਲਟੀ ਫੜ ਲਾ।
ਤਾਂ ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ।
ਉਹ ਲਾਗੇ ਕਰ ਬੱਚਾ ਭੈਣ ਮੰਗਣੇ ਉਹ ਜਾਣ ਕੇ ਕਰ।
ਨਾਮ ਦੋਸਤੋ ਵੀਰ ਦਾ ਪ੍ਰਭ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ, ਜ਼ਿਆਦਾ ਫੋਨ ਨੰਬਰ ਬੋਲ ਦਈਏ ਇੱਕ ਵਾਰੀ।
97809 1198 ਵੀਰ ਜੀ।
ਠੀਕ ਹੈ ਜੀ, ਨੰਬਰ ਦੋਸਤੋ ਮੈਂ ਸਕਰੀਨ ਤੇ ਵੀ ਲਾ ਦੂੰਗਾ ਜੀ।
ਹਾਂਜੀ,
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਇਹ ਵੀ ਵੀਰ ਥਣਾ ਜੀ, ਮੈਂ
ਲਓ ਜੀ ਦੋਸਤੋ, ਕਰ ਲਓ ਚੈੱਕ, ਮੱਝ ਆਪਾਂ ਚਵਾਈ ਕਰਾਉਣੀ ਆ, ਤੁਹਾਨੂੰ ਧਾਰਾਂ ਧੂਰਾਂ ਮਾਰ ਕੇ ਵਿਖਾ ਦਿੰਦੇ ਆ।
ਕੋਈ ਸੁਣਾ ਸੁਣਾ ਮੱਝ ਵੇਖ ਲਓ, ਨਹੀਂ ਹੈਗੀ।
ਲਓ ਜੀ, ਆਹ ਕਰੋ ਚੈੱਕ ਜੀ, ਕਰੋ ਜੀ, ਬੱਚਾ ਲਾਓ ਜੀ।
ਉਹਨੇ ਪਸਮਾ ਲਾ ਕੇ ਵੇਖ ਲੈਣੇ, ਮੱਝ ਵਿਖਾ ਦੇਣੇ ਤੁਹਾਨੂੰ ਕੋਈ। ਮਗਰ ਵੀਰ ਜੀ ਕੱਟੀ ਜੇ ਦੇ
ਇਹ ਦੋਸਤੋ ਕੱਟੀ ਮਗਰ ਤੇ ਛੇਆਂ ਥਣਾਂ ਵਾਲੀ ਮੱਝ ਦੋਸਤੋ, ਕਰੋ ਜੀ ਚੈੱਕ।
ਛਿਆਂ ਨਾਲ। ਚਲੋ ਖੈਰਾ ਸਾਹਿਬ, ਰੋਜ਼ ਤੁਸੀਂ ਵੀਡੀਓ ਪਾਉਂਦੇ,
ਹਾਂਜੀ ਹਾਂਜੀ,
ਰੋਜ਼ ਤੁਸੀਂ ਵੀਡੀਓ ਪਾਉਂਦੇ, ਛਿਆਂ ਥਾਂ ਵਾਲੀ ਬਹੁਤ ਵੇਖੀ ਹੋਗੀ, ਛਿਆਂ ਥਾਂ ਵਾਲੀ ਮੈਂ ਵੇਖੀ, ਮੈਂ ਵੀ ਛਿਆਂ ਥਾਂ ਵਾਲੀ ਪਹਿਲੇ ਦਿਨ ਵੇਖੀ ਆ।
ਨਹੀਂ ਵੇਖੀ ਵੀ ਅਜੇ ਤੱਕ ਪੰਜਾਂ ਥਣਾਂ ਵਾਲੀ ਮੱਝ ਤਾਂ ਚਲੋ ਪੰਜਾਂ ਵਾਲੀ ਤਾਂ ਵੇਖੀ ਨਾ ਇਹ ਕਈ ਵਾਰ।
ਪੰਜਾਂ ਵਾਲੀ ਥਾਂ, ਪੰਜਾਂ ਥਾਂ ਵਾਲੀਆਂ ਹੈਗੀਆਂ ਤੇ ਪਰ ਛਿਆਂ ਥਾਂ ਵਾਲੀ ਕਰਮਾਂ ਵਾਲੀ ਫਿਰ ਬਰਾਬਰ ਜੇ, ਫਿਰ ਛੇ ਦੇ ਛੇ ਬਰਾਬਰ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਦੂਜੀ ਨੀਲੀ ਰਾਵੀ ਰੀਨਲ ਜੇ, ਉਹ ਨੀਲੀ ਰਾਵੀ ਪੱਖ ਰੱਖਦੀ ਆ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਿਓ। ਆ ਲਓ ਜੀ, ਮੁੱਲ ਵੀ ਦੋਸਤੋ ਬਿਲਕੁਲ ਜਾਇਜ਼।
ਮੁੱਲ ਬਿਲਕੁਲ ਜਾਇਜ਼ ਕੀਤਾ ਆਪਾਂ, ਇਹ ਨਹੀਂ ਕੀਤਾ ਛਿਆਂ ਥਾਂ ਦਾ ਕਰਕੇ ਮੁੱਲ ਵੱਧ ਕਰ ਲਈਏ, ਨਹੀਂ, ਆਪਾਂ ਉਹ ਗਲਤ ਕੰਮ ਨਹੀਂ ਕਰਦੇ ਆ।
ਠੀਕ ਹੈ ਜੀ,
ਬਾਕੀ ਚਲੋ ਭੈਣ ਭਰਾ ਦੁੱਧ ਚੋਣਾ ਆਪਣੀ ਸੇਵਾ ਦਾ, ਉਹਦਾ ਹਾਲੇ 12 ਤੋਂ 13 ਦੁੱਧ ਹੋਊਗਾ ਉਹਦੇ।
ਠੀਕ ਹੈ ਜੀ। ਪਸਮ ਦੀ ਪਸਮ ਦੀ ਹੈ ਦੋਸਤੋ, ਮੈਂ ਤੁਹਾਨੂੰ ਪਸਮ ਦੇ ਥਣ ਕਰਾ ਛੇ ਵਿਖਾ ਦਿੰਦਾ ਜੀ, ਧਾਰਾਂ ਮੈਂ ਤੁਹਾਨੂੰ ਛੇਆਂ ਥਾਂ 'ਚ ਵਿਖਾ ਦਾਂਗੇ ਜੀ।
ਸਾਰੇ ਵਿਖਾਣੇ ਛੇ ਦੇ ਛੇ ਮੇਰਾ ਭਰਾ ਮੱਝ ਘੁਮਾ ਕੇ
ਲਓ ਜੀ, ਆਹ ਲਓ ਜੀ ਦੋਸਤੋ, ਕਰ ਲਓ ਚੈੱਕ, ਛੇ ਥਣ। ਡਰਦੀ ਹੈ ਮੇਰੇ ਤੋਂ।
ਨਹੀਂ ਨਹੀਂ ਡਰਦੀ, ਕੋਈ ਚੱਕਰ ਲੱਗੇ ਕੋਈ ਖਾਓ ਕਾਕੇ ਭਰਾ।
ਲਓ ਜੀ, ਅੱਛਾ ਵੀਰ ਜੀ, ਧਾਰਾਂ ਮਾਰੋ ਜੀ, ਕੱਲੇ ਕੱਲੇ ਥਣ ਦੇ ਵਿੱਚੋਂ ਧਾਰਾਂ ਮਾਰਿਓ ਜੀ। ਲਓ ਜੀ ਦੋਸਤੋ, ਕਰ ਲਓ ਚੈੱਕ, ਇੱਕ ਨੰਬਰ ਦਾ ਥਣ। ਹਾਂਜੀ, ਆ ਜੀ ਦੋਸਤੋ 2 ਨੰਬਰ ਦਾ ਥਣ। ਲਓ ਜੀ, ਕਰੋ ਚੈੱਕ ਜੀ। ਹਾਂਜੀ, ਤੀਜਾ ਨੰਬਰ ਜੀ। ਲਓ ਜੀ, 3 ਨੰਬਰ। ਇਹ ਤੋਂ ਅੱਗੇ ਵੀ ਜੀ ਚੱਲੀਏ ਦੂਜੇ ਪਾਸੇ। ਲਓ ਜੀ, 4 ਨੰਬਰ। ਹਾਂਜੀ, 5 ਨੰਬਰ ਦੋਸਤੋ ਆ ਗਿਆ ਜੀ। ਲਓ ਜੀ, 6 ਨੰਬਰ, ਦੇਖੋ ਜੀ।
ਸਾਰੇ ਬਰਾਬਰ ਹੋਣਗੇ ਖੈਰਾ ਸਾਹਿਬ, ਬਾਕੀ ਕੋਈ ਥਣ ਦੀ ਆਵਾਜ਼ ਘੱਟ ਨਹੀਂ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ,
ਚਵਾਈ ਗਾੜ ਨਾ ਗਾੜ ਤੇ ਪਿਛਾੜ ਨਾ ਪਿਛਾੜ, ਭਾਵੇਂ ਛੇ ਦੇ ਛੇ ਚ ਹੋਈ ਜਾਓ ਬਰਾਬਰ।
ਠੀਕ ਹੈ ਜੀ। ਲਓ ਜੀ ਦੋਸਤੋ, ਬਹੁਤ ਵਧੀਆ ਮਾਲਕ ਨੇ ਕਿਰਪਾ ਕੀਤੀ ਹੈ ਤੇ ਕਰਮਾਂ ਤੇ ਚਲੋ ਇਹਦੀ ਲੰਮੀ ਉਮਰ ਹੋਵੇ ਇਹਦੀ।
ਬਾਕੀ ਆਪੋ ਆਪਣੀ ਵੀਰ ਸਮਝਦਾ ਬਣਾਉਣਾ ਬਣਾਉਣਾ ਉਹ ਕਰਨਾ।
ਆ ਲਓ ਜੀ, ਕਰ ਲਓ ਚੈੱਕ ਜੀ।
ਬਾਕੀ ਮੇਰਾ ਭਰਾ ਸਾਰੇ ਆ ਕਿ ਜਿੱਦਾਂ ਮਰਜ਼ੀ ਮੈਂ ਇਹਨੂੰ ਹੱਥ ਦੇ ਜਾ, ਮੈਂ ਲੱਤ ਨਹੀਂ ਲਾਊਗੀ ਇਹ।
ਠੀਕ ਹੈ ਜੀ, ਲਓ ਜੀ,
ਮੈਂ ਆਵਾਂ ਦੀ ਧਾਰ ਦੇ ਕੇ ਮੈਨੂੰ ਥੱਲੇ ਬਹਿ ਮੇਰੇ
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਤੇ।